ਕੋਠੀ ਰੋਡ ਤੇ ਆਪਾਂ ਮੌਜੂਦ ਆ ਔਰ ਇਧਰਲੇ ਪਾਸੇ lucky footwear ਆ। ਤੁਹਾਨੂੰ ਸਾਰਾ ਸਟਾਕ ਦਿਖਾ ਦੇਣਾ, ਸਟਾਕ ਹੀ ਸਟਾਕ ਆ। ਔਰ ਸਭ ਤੋਂ ਵੱਡੀ ਗੱਲ, ਲੁਧਿਆਣੇ ਦੀ Wholesale ਮਾਰਕੀਟ ਨਾਲੋਂ ਵੀ ਸਸਤਾ ਪ੍ਰਾਈਸ ਆ ਇਹ ਕਹਿੰਦੇ।
ਇਹ ਵਾਲੀ ਜਿਹੜੀਆਂ ਬੈਲੀਜ਼ ਹੈਗੀਆਂ ਸਪੈਸ਼ਲ, ਜਿਹੜੀਆਂ ਤਿੰਨ ਤਿੰਨ ਸੌ ਦੀ ਰੇਂਜ ਦੇ ਵਿੱਚ ਲਗਾਤੀਆਂ ਜੀ।
ਪਹਿਲਾਂ ਕਿੰਨੇ ਸੀਗੀਆਂ ਜੀ?
ਪਹਿਲਾਂ ਇਹ ਪੰਜ ਸੌ ਛੇ ਸੌ ਦੀ ਵਿੱਚ ਹੀ ਹੈ, ਇਹ ਸਿਰਫ ਹੁਣ ਤਿੰਨ ਸੌ ਰੁਪਏ ਚ ਲਗਾਤੀ ਜਿਹੜੀ ਇਹ ਵਾਲੀ ਬੈਲੀ ਹੈ।
ਹੂੰ ਕੁਆਲਿਟੀ ਕੰਪਰੋਮਾਈਜ਼ ਤਾਂ ਨਹੀਂ ਕੀਤਾ?
ਨਹੀਂ, ਕੋਈ ਕੁਆਲਿਟੀ ਕੰਪਰੋਮਾਈਜ਼ ਨਹੀਂ ਹੈ, ਸਾਰੇ ਹੀ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਪੇਅਰ ਹੈ।
ਹੂੰ ਹੂੰ ਜੀ ਜੀ ਆ
ਔਰ ਸਾਰੇ ਔਰ ਸਾਰੇ ਹੀ ਜਿਹੜੇ ਇਹ ਵਾਲੇ ਹੈਗੇ ਆ ਬੈਲੀਜ਼, ਇਹ ਤਿੰਨ ਸੌ ਦੀ ਰੇਂਜ ਹੈ। ਦੇਖੋ ਡਿਜ਼ਾਈਨਰ ਬੈਲੀਜ਼ ਜਿੱਦਾਂ ਇਹ ਵਾਲੇ ਹੈਗੇ ਪੇਅਰ, ਇਹ ਸਭ ਤਿੰਨ ਤਿੰਨ ਸੌ ਦੀ ਰੇਂਜ ਹੈ ਜੀ।
ਹੂੰ ਆ ਤਾਂ ਹੀਲ ਵੀ ਇਹਦੇ ਚੋਂ ਚੰਗੀ ਸੋਹਣੀ ਲੱਗੀ ਆ ਜੀ। ਇਹ ਵੀ ਤਿੰਨ ਸੌ ਦੀ।
ਇਹ ਵਾਲੇ ਪੇਅਰ ਇਹ ਵੀ ਤਿੰਨ ਸੌ ਜੀ, ਇਹ ਗਲਾਸ ਹੀਲ ਇਹ ਵੀ ਤਿੰਨ ਸੌ ਜੀ।
ਹੂੰ
ਸਾਰੇ ਸਨੀਕਰਸ ਦੇ ਜਿਹੜੇ ਸਪੋਰਟ shoes ਹੈਗੇ ਆ, ਇਹ ਪਹਿਲਾਂ ਛੇ ਛੇ ਸੌ ਰੁਪਏ ਦੀ ਰੇਂਜ ਵਿੱਚ ਹੈ, ਪਰ ਜਿਹੜਾ ਹੁਣ ਦਾ ਇਹਦਾ ਰੇਟ ਰਹੇਗਾ, ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰੇਗਾ ਉਹਨੂੰ ਦੋ ਪੇਅਰ ਹਜ਼ਾਰ ਦੇ ਦੇਵਾਂਗੇ।
ਹੂੰ ਹੂੰ
ਸਾਰੇ ਡਿਜ਼ਾਈਨਰ ਪੇਅਰ ਹੋਣਗੇ, ਫਲੈਕਸੀਬਲ ਸੋਲ ਹੋਣਗੇ ਔਰ ਇਹ ਸਾਰੇ ਜਿਹੜੇ ਹੈਗੇ ਪੰਜ ਸੌ ਦੀ ਰੇਂਜ 'ਚ ਦੇਵਾਂਗੇ।
ਹੂੰ ਹੂੰ ਫਲੈਕਸੀਬਲ ਰਹਿਣਗੇ।
ਬਿਲਕੁਲ।
ਹੂੰ
ਇਹ ਇਹਦਾ ਬਾਕਸ ਹੈ ਜੀ ਬੈਲੀਜ਼ ਦਾ, ਇਹ ਤੁਸੀਂ ਦੇਖੋ ਜੀ, ਪੰਦਰਾਂ ਸੌ ਨੱਬੇ ਐਮ ਆਰ ਪੀ ਹੈ, ਬਟ ਪੰਜ ਸੌ ਲੱਗੇਗਾ sale ਪ੍ਰਾਈਸ ਜਿਹੜਾ ਇਹਦਾ।
ਹੂੰ ਹੂੰ
ਰੇਂਜ ਇੱਕੋ ਰਹੇਗੀ ਜੀ,
ਆ ਵੀ ਹਜ਼ਾਰ ਦੇ ਦੋ ਇਹਦੇ ਨਾਲ ਦੇ।
ਹਜ਼ਾਰ ਦੇ ਦੋ ਇਹਦੇ ਨਾਲ ਦੇ ਇਹ ਸਾਰੇ।
ਹੂੰ, ਮਤਲਬ ਆ ਇੱਕ ਨਾਈਕੀ ਤੇ ਪੂਮਾ ਤੁਸੀਂ ਹਜ਼ਾਰ ਚ ਦੋ ਲੈ ਸਕਦੇ ਆ।
ਬਿਲਕੁਲ ਬਿਲਕੁਲ ਜੀ।
ਆਪਣਾ ਸ਼ੌਂਕ ਤੁਸੀਂ ਪੂਰਾ ਕਰ ਸਕਦੇ ਆ। ਆ ਪੂਮਾ ਵਾਲਾ, ਆ ਨਾਈਕੀ ਵਾਲਾ ਤਾਂ ਹਜ਼ਾਰ ਦੇ ਦੋ। ਬਾਹਰੋਂ ਤੁਸੀਂ ਕਿਤੇ ਅਮਰੀਕਾ, ਕੈਨੇਡਾ ਸ਼ਾਪਿੰਗ ਕਰੋਗੇ ਤਾਂ ਹਜ਼ਾਰ ਡਾਲਰ ਲੱਗ ਜਾਣਾ, ਪਰ ਇਹ ਤੁਹਾਨੂੰ ਹਜ਼ਾਰ ਰੁਪਏ ਚ ਦੋ ਪੇਅਰ।
ਹੁਣ ਇਸ ਇਹ ਵਾਲਾ ਸਪੋਰਟ ਸ਼ੂ ਵੀ ਸੇਮ ਰੇਂਜ ਦੇ ਵਿੱਚ ਹੀ ਹੈ ਜੀ, ਇਹ ਬਿਲਕੁਲ ਲਾਈਟ weight ਤੇ ਕੰਫਰਟੇਬਲ ਹੋਏਗਾ।
ਹੂੰ
ਪੰਜ ਸੌ ਦੀ ਰੇਂਜ ਹੈ ਜੀ ਇਹ ਪਹਿਲਾਂ, ਇਹ ਸਿਰਫ ਪੰਜ ਸੌ ਦੀ ਰੇਂਜ।
ਬਸ
ਇਹਦੇ ਵਿੱਚ ਇਹ ਵਾਲਾ
ਨਹੀਂ, ਮੁੜ ਕੇ ਰੇਟ ਸੇਮ ਰਹਿਣਗੇ ਸਾਡੇ ਜਦੋਂ ਕਸਟਮਰ ਆਉਣਗੇ, ਪਰਿਵਾਰਕ ਮੈਂਬਰ ਆਉਣਗੇ।
ਸੇਮ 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 ਹੀ ਰਹੂਗੇ ਜੀ। ਇਹ ਵਾਲੇ ਸਾਰੇ ਪੰਜ ਸੌ ਦੀ ਰੇਂਜ ਹੈ ਜਿਹੜੇ ਇਹ ਵਾਲੇ shoes ਹੈਗੇ ਆ,
ਹੂੰ ਆ ਪੰਜ ਸੌ ਦੀ ਤਾਂ ਇਕੱਲੇ ਦੀ ਹੀਲ ਹੀ ਲੱਗਦੀ ਹੈ ਮੈਨੂੰ।
ਸਾਰੇ ਇੰਪੋਰਟਡ ਮਟੀਰੀਅਲ ਹੈ ਜਿਹੜੇ ਇਹ ਵਾਲਾ ਹੈਗਾ, ਔਰ ਸਾਰੇ ਕਾਸਟਲੀ ਹੈ ਔਰ ਸਾਰੇ ਇੱਕੋ ਪ੍ਰਾਈਸ ਹੈ ਜੀ ਪੰਜ ਸੌ ਦੀ।
ਹੂੰ ਹੂੰ ਮੈਡਮ ਆਹ ਤਾਂ ਬੈਲੀ ਇੰਪੋਰਟਡ ਲੱਗ ਰਹੀ ਹੈ, ਇਹ ਤਾਂ ਮਹਿੰਗੀ ਹੋਵੇਗੀ।
ਜਿਹੜੀ ਇਹ ਗੋਲਡਨ ਬੈਲੀ ਹੈ, ਇਹ ਜਿਹੜੀ ਤੁਸੀਂ ਸਾਰੀ ਵਿੰਡੋ ਦੇਖ ਰਹੇ ਹੋ, ਇਹ ਸਭ ਅਪ ਟੂ ਪੰਜਾਹ ਪਰਸੈਂਟ ਆਫ ਦੇ ਵਿੱਚ ਲੱਗੀ ਹੋਈ ਹੈ ਜੀ।
ਹੂੰ
ਇਹ ਸਾਰੀ ਇਹ ਇਹ ਸਭ ਜਿਹੜੀ ਬੈਲੀਜ਼ ਹੈਗੀਆਂ ਸਭ ਅਪ ਟੂ ਪੰਜਾਹ ਪਰਸੈਂਟ ਆਫ ਦੇ ਵਿੱਚ ਹੈ ਜੀ।
ਸਾਰੀ ਪੰਜਾਹ ਪਰਸੈਂਟ ਆਫ। ਹੂੰ ਆ ਜਿੰਨੀ ਵੀ ਡਿਜ਼ਾਈਨਰ।
ਇਹ ਇਹ ਜਿੰਨੇ ਵੀ ਡਿਜ਼ਾਈਨਰ ਹੈ ਦੇਖੋ, ਕਲਰਫੁਲ ਬੈਲੀਜ਼ ਵੀ ਹੈ, ਪੈਨਸਿਲ ਹੀਲ ਦੇ ਵਿੱਚ ਵੀ ਹੈ, ਸਾਰੇ ਡਿਫਰੈਂਟ ਡਿਫਰੈਂਟ ਕਨਸੈਪਟ ਹੈਗੇ ਹੈ। ਇਹ ਸਭ ਜਿਹੜੀ ਹੈ ਅਪ ਟੂ ਪੰਜਾਹ ਪਰਸੈਂਟ ਆਫ ਹੈ ਜੀ।
ਹੂੰ ਆਹ ਤਾਂ ਲੈਦਰ ਬੜੀ ਸੁਪਰ ਕੁਆਲਿਟੀ ਦੀ ਲੱਗਦੀ ਆ।
ਇਹ ਸਭ ਫਾਈਨ ਕੁਆਲਿਟੀ ਦੇ ਵਿੱਚ ਪੇਅਰ ਹੈ ਜੀ, ਅਪ ਟੂ ਪੰਜਾਹ ਪੰਜਾਹ ਪਰਸੈਂਟ ਆਫ ਤੇ।
ਹੂੰ ਇਹ ਤਿੰਨ ਸੌ ਦਾ ਜੀ।
ਇਹ ਵੀ ਤਿੰਨ ਸੌ ਦਾ ਜੀ।
ਪਹਿਲਾਂ ਆਪਣੇ ਇੱਥੇ ਕਿੰਨਾ ਪ੍ਰਾਈਸ ਇਹਦਾ?
ਇਹ ਪਹਿਲਾਂ ਸਤਾਰਾਂ ਸੌ ਨੱਬੇ ਐਮ ਆਰ ਪੀ ਸੀ,
ਪਹਿਲਾਂ ਸਤਾਰਾਂ ਸੌ ਨੱਬੇ, ਹੁਣ ਆਪਾਂ ਤਿੰਨ ਸੌ ਦੀ ਦੇ ਰਹੇ ਹਾਂ।
ਤਿੰਨ ਸੌ ਦੀ ਦਵਾਂਗੇ।
ਇਹ ਤਾਂ ਮੈਂ ਕਹਿੰਦਾ ਹੀਲ ਸਾਢੇ ਤਿੰਨ ਸੌ ਦੀ ਹੋਣੀ ਇਕੱਲੀ।
ਹੀਲ ਇਹ ਸਾਰੀ ਇੰਪੋਰਟਡ ਹੀਲਸ ਹੈ, ਸਭ ਕੋਸਟਲੀ ਹੈ ਜਿਹੜੀ ਹੀਲਸ ਹੈ।
ਆ ਲਓ ਜੀ, ਸੋਲਿਡ ਹੈ, ਇਦਾਂ ਨਹੀਂ ਕਿ ਟੁੱਟ ਜਾਊਗੀ। ਆ ਮੈਂ ਪੂਰਾ ਜ਼ੋਰ ਲਾ ਕੇ ਵੀ ਤੋੜਾ ਤਾਂ ਨਹੀਂ ਟੁੱਟ ਰਹੀ।
ਇਹ ਲਓ, ਇਹ ਲਿਖੋ ਜੀ, ਇਹ ਡਾਇਮੰਡ ਹੀਲ ਦੇ ਵਿੱਚ ਹੈ ਜੀ, ਬਿਲਕੁਲ ਡਿਫਰੈਂਟ ਕਨਸੈਪਟ ਹੋਏਗਾ।
ਲਓ ਜੀ, ਇਹ ਤਿੰਨ ਸੌ ਦੀ ਹੈ ਸਿਰਫ, ਨੌ ਸੌ ਦੀਆਂ ਤਿੰਨ ਆ ਜਾਣੀਆਂ।
ਬਿਲਕੁਲ ਨੌ ਸੌ ਦੀਆਂ ਤਿੰਨ ਆਏ, ਹਜ਼ਾਰ ਵੀ ਨਹੀਂ ਲੱਗਣਾ, ਪੰਜ ਸੌ ਹੈ।
ਹੂੰ ਲਓ ਜੀ, ਵਿੰਡੋ ਵੀ ਪੰਜ ਸੌ ਚ ਹੀ ਕਰ ਦਿੱਤੀ ਇਹਨਾਂ ਨੇ।
ਇਹ ਵੀ ਪੰਜ ਸੌ ਹੈ ਜੀ। ਇਹ ਸਭ ਇੱਕੋ ਰੇਟ ਹੈ ਜੀ, ਇਹ ਫਲੈਟ ਪੰਜ ਸੌ ਪ੍ਰਾਈਸ ਹੈ।
ਹੂੰ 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 ਆਹ ਕਿੰਨਾ ਅੱਛਾ ਪੀਸ ਹੈ ਦੇਖੋ ਜੀ, ਇਹ ਵੀ ਪੰਜ ਸੌ।
ਇਹ ਸਭ ਇਹ ਵੀ ਪੰਜ ਸੌ। ਕਲਰ ਦੋ ਮਿਲ ਜਾਣਗੇ, ਬਲੈਕ ਮਿਲ ਜਾਏਗਾ, ਵਾਈਟ ਮਿਲ ਜਾਏਗਾ, ਡਿਜ਼ਾਈਨਰ ਪੇਅਰ ਹੈ।
ਹੂੰ ਹੂੰ ਅੱਛਾ, ਜਿੰਨੇ ਮਰਜ਼ੀ ਆਰਟੀਕਲ ਦੇਖ ਜਾਓ, ਰੀਝ ਨਹੀਂ ਭਰਦੀ ਹੈ।
ਇਹ ਸਾਰੇ ਬਿਲਕੁਲ ਫਰੈਸ਼ ਆਰਟੀਕਲਸ ਹੋਣਗੇ।
ਹੂੰ
ਲੈਦਰ ਦਾ ਮੈਨ ਸੈਕਸ਼ਨ ਹੈ ਜੀ।
ਹੂੰ
ਇਹਦੇ ਵਿੱਚ ਇੱਕੋ ਰੇਟ ਦੇ ਵਿੱਚ ਸਾਰੀਆਂ ਆਈਟਮਸ ਲਾਈਆਂ ਹੋਈਆਂ, ਸਿਰਫ ਪੰਜ ਸੌ ਦੀ ਰੇਂਜ ਹੈ, ਸਿਰਫ
ਪੰਜ ਸੌ ਰੁਪਏ ਜਾਂ ਕਿ ਪੰਜ ਸੌ ਦਰਾਮ ਹੈ ਕਿ ਯੂਰੋ ਆ ਕਿ ਕੀ ਆ?
ਪੰਜ ਪੰਜ ਸੌ ਰੁਪੀਸ ਹੈ ਜੀ। ਜਿਹੜੇ ਇਹ ਤਿੰਨੋਂ ਵਿੰਡੋਜ਼ ਹੈਗੀਆਂ, ਇਹਨਾਂ ਦੇ ਵਿੱਚ ਇੱਕੋ ਤਰ੍ਹਾਂ ਦੇ ਰੇਟ ਦੀ ਆਈਟਮ ਲੱਗੀ ਹੋਈ ਹੈ, ਸਿਰਫ ਪੰਜ ਸੌ ਰੁਪਏ ਦੀ ਰੇਂਜ ਹੈ।
ਹੂੰ ਨਵੇਂ ਸ਼ਹਿਰ 'ਚ ਇਹ ਵਾਲੇ ਜਿਹੜੇ shoes ਆ, ਜਿਹੜੇ ਪੇਅਰਸ ਆ, ਇਹ ਮੇਰਾ ਖਿਆਲ ਕੋਈ ਵੀ ਆ ਜਿਹੜਾ ਉਹ ਹਜ਼ਾਰ ਨੌ ਸੌ ਤੋਂ ਥੱਲੇ ਨਹੀਂ ਦੇ ਰਿਹਾ।
ਸਭ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਇਸ ਰੇਟ ਦੀ ਆਈਟਮ ਹੈ, ਪਰ ਅਸੀਂ ਸਿਰਫ ਤੁਹਾਨੂੰ ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ ਦਵਾਂਗੇ।
ਹੂੰ ਹੂੰ ਤੇ ਫਿਰ ਹੂੰ
ਲੱਗੇ ਹੋਏ ਆ। ਜਦੋਂ ਆਪਾਂ ਜੈਂਟ shoes ਦੇਖਦੇ ਹਾਂ, ਸਾਰੇ ਡਿਫਰੈਂਟ ਆਰਟੀਕਲਸ ਹੈ
ਹੂੰ ਤਾਂ ਆਪਣੇ ਸ਼ੌਕੀਨ ਬੱਚਿਆਂ ਦੇ ਸ਼ੌਂਕ ਤੁਸੀਂ ਪੂਰੇ ਕਰ ਸਕਦੇ ਹੋ, ਜਿਹਨਾਂ ਨੂੰ ਚਸਕਾ ਹੈ ਸਨੀਕਰਸ ਪਾਉਣ ਦਾ, ਉਹ ਵੀ ਸਿਰਫ ਛੇ ਸੌ ਰੁਪਏ 'ਚ।
ਬਿਲਕੁਲ, ਔਰ ਔਰ ਬਿਲਕੁਲ ਛੇ ਸੌ ਰੁਪਏ 'ਚ।
ਔਰ ਆਨਲਾਈਨ ਤੁਸੀਂ ਮੰਗਾ ਤਾਂ ਲੈਂਦੇ ਹੋ, ਲੇਕਿਨ ਕੁਆਲਿਟੀ ਦੀ ਕੋਈ ਮੈਜ਼ਰਮੈਂਟ ਨਹੀਂ ਤਾਂ ਕੋਈ ਸ਼ੋਰਿਟੀ ਨਹੀਂ ਹੁੰਦੀ। ਇੱਥੇ ਤੁਸੀਂ ਕੁਆਲਿਟੀ ਹੱਥ 'ਚ ਫੜ ਕੇ ਦੇਖ ਸਕਦੇ ਹੋ,
ਹੱਥ ਦੇ ਵਿੱਚ ਫੜ ਕੇ ਦੇਖ ਸਕਦੇ ਹੋ, ਟਰਾਈ ਕਰਕੇ ਦੇਖ ਸਕਦੇ ਹੋ, ਕੰਫਰਟ ਚੈੱਕ ਕਰ ਸਕਦੇ ਹੋ, ਬਿਲਕੁਲ ਕੰਫਰਟ ਚੈੱਕ ਕਰ ਸਕਦੇ ਹੋ, ਹਰ ਤਰ੍ਹਾਂ ਦੀ ਕੁਆਲਿਟੀ ਮਿਲੇਗੀ ਸਾਡੇ ਕੋਲ।
ਹੂੰ ਪਹਿਨ ਕੇ ਦੇਖ ਸਕਦੇ ਹੋ। ਠੀਕ ਹੈ ਜੀ। ਜਿਹੜੇ ਪਰਿਵਾਰਕ ਮੈਂਬਰ ਘਰ ਬਹਿ ਕੇ ਦੇਖ ਰਹੇ ਆ ਕਿ ਪਿਛਲੀ ਜਦ ਵੀਡੀਓ ਪਾਈ ਹੈ ਤੇ ਇਹਨਾਂ ਦਾ ਕਹਿਣਾ ਆ ਕਿ ਨੌਜਵਾਨ ਇਹ ਅੱਠ ਅੱਠ ਜੋੜੇ ਲੈ ਗਏ, ਨੌ ਨੌ ਜੋੜੇ ਲੈ ਗਏ, ਤਾਂ ਮਤਲਬ ਵੀਡੀਓ ਦੇਖਣ ਤੋਂ ਬਾਅਦ ਇਮੀਡੀਏਟਲੀ ਤੁਹਾਨੂੰ ਆਉਣਾ ਪੈਣਾ, ਨਹੀਂ ਤਾਂ ਸਟਾਕ ਹੋ ਸਕਦਾ ਕਿ ਇਹਨਾਂ ਕੋਲ ਅਵੇਲੇਬਲ ਤੁਹਾਡਾ ਸਾਈਜ਼ ਨਾ ਹੋਵੇ। ਹਾਲ ਦੀ ਘੜੀ ਇਹ ਕਹਿੰਦੇ ਕਿ ਰੀਸਟਾਕ ਕੀਤਾ, ਸਟਾਕ ਬਹੁਤ ਸਾਰਾ ਅਵੇਲੇਬਲ ਹੈ, ਲੇਕਿਨ ਹੋ ਸਕਦਾ ਕੋਈ ਪਹਿਲਾਂ ਆ ਜਾਵੇ, ਉਹ ਚਾਰ ਪੰਜ ਪੇਅਰ ਚੱਕ ਕੇ ਲੈ ਜਾਵੇ ਤੇ ਤੁਹਾਡਾ ਸਾਈਜ਼ ਨਾ ਮਿਲੇ, ਤੇ ਤੁਹਾਨੂੰ ਜਲਦੀ ਆਉਣਾ ਪੈਣਾ, ਵੀਡੀਓ ਜਲਦੀ ਸ਼ੇਅਰ ਕਰਨੀ ਪੈਣੀ ਹੈ। ਕਿ ਨਵੇਂ ਸ਼ਹਿਰ ਵਿੱਚ ਬੂਟਾਂ ਦੀ ਸਭ ਤੋਂ ਸਸਤੀ Sale ਲੱਗ ਗਈ ਆ ਜੀ। ਹੈਵੀ ਡਿਸਕਾਊਂਟ ਮਿਲੇਗਾ ਤੁਹਾਨੂੰ ਤੁਹਾਡੇ ਫੇਵਰਟ ਕਲਰ ਨੀਲੇ, ਚਿੱਟੇ, ਪੀਲੇ ਤੇ ਕਾਲਿਆਂ ਤੇ। ਤੇ ਤੁਸੀਂ ਸ਼ਾਪਿੰਗ ਕਰਨ ਪਰਿਵਾਰ ਨਾਲ ਕਿੱਥੇ ਆਉਣਾ ਹੈ? ਨਵਾਂਸ਼ਹਿਰ ਕੋਠੀ ਰੋਡ ਤੇ lucky footwear ਵਾਲਿਆਂ ਦੇ, lucky footwear ਵਾਲਿਆਂ ਦੇ। ਵੀਡੀਓ ਬਹੁਤ ਇੰਟਰਸਟਿੰਗ ਹੋਣ ਵਾਲੀ ਹੈ। ਤੁਹਾਨੂੰ ਤੁਹਾਡੇ ਫੇਵਰਟ ਆਰਟੀਕਲਸ ਦਿਖਾਣੇ ਆ ਜਿਹੜੇ ਬਾਜ਼ਾਰ ਵਿੱਚ ਅੱਠ ਅੱਠ ਨੌ ਨੌ ਸੌ ਦੇ ਮਿਲਦੇ ਆ, ਤੁਹਾਨੂੰ lucky footwear ਤੇ ਪੰਜ ਸੌ, ਚਾਰ ਸੌ ਤੇ ਤਿੰਨ ਸੌ ਚ ਮਿਲਣਗੇ। ਪੈਸੇ ਮਤਲਬ ਉੱਤੇ ਨਹੀਂ ਜਾਣਗੇ, ਉੱਪਰੋਂ ਹੇਠਾਂ ਆਉਣਗੇ। ਪਿਛਲੀ ਵੀਡੀਓ 'ਚ ਵੀ ਜਿਹੜੇ shoes ਦੇ, ਚੱਪਲਾਂ ਦੇ ਪ੍ਰਾਈਸ ਪੰਜ ਸੌ ਤੱਕ ਸੀਗੇ, ਉਹ ਵੀ ਘਟਾ ਕੇ ਇਹਨਾਂ ਨੇ ਤਿੰਨ ਸੌ ਕਰ ਦਿੱਤੇ ਆ। ਇੱਕ ਵਾਰੀ ਐਡਰੈਸ ਕਨਫਰਮ ਕਰਾ ਦਈਏ। ਤੁਸੀਂ ਦੇਖ ਲਓ, ਕੋਠੀ ਰੋਡ ਤੇ ਆਪਾਂ ਮੌਜੂਦ ਆ ਔਰ ਇਧਰਲੇ ਪਾਸੇ lucky footwear ਆ। ਤੁਹਾਨੂੰ ਸਾਰਾ ਸਟਾਕ ਦਿਖਾ ਦੇਣਾ, ਸਟਾਕ ਹੀ ਸਟਾਕ ਆ। ਔਰ ਸਭ ਤੋਂ ਵੱਡੀ ਗੱਲ, ਲੁਧਿਆਣੇ ਦੀ Wholesale ਮਾਰਕੀਟ ਨਾਲੋਂ ਵੀ ਸਸਤਾ ਪ੍ਰਾਈਸ ਆ ਇਹ ਕਹਿੰਦੇ। ਆਓ ਚੱਲ ਕੇ ਚੈੱਕ ਕਰਦੇ ਆ। ਦਲਾਓ ਜੀ, lucky footwear ਦੇ ਸਾਹਮਣੇ ਪਹੁੰਚ ਗਏ ਆ। ਬਾਹਰੋਂ ਦੇਖਣ ਨੂੰ ਤੁਹਾਨੂੰ ਇਹ ਸ਼ੋਰੂਮ ਬਹੁਤ ਐਕਸਪੈਂਸਿਵ ਲੱਗਣਾ, ਤੁਹਾਨੂੰ ਲੱਗਣਾ ਕਿ ਸ਼ਾਇਦ ਯਾਰ ਕਿਤੇ ਰੇਟ ਬਹੁਤ ਜ਼ਿਆਦਾ ਨਾ ਹੋਣ, ਪਰ ਇੱਥੇ ਐਕਸਪੈਂਸਿਵ ਨਾਮ ਦੀ ਕੋਈ ਚੀਜ਼ ਨਹੀਂ ਹੈ। ਤੁਸੀਂ ਨਿਗਾਹ ਮਾਰੋਗੇ, ਸਟਾਕ ਹੀ ਸਟਾਕ ਆ। ਪਿਛਲੀ ਵੀਡੀਓ 'ਚ ਜਿਹੜਾ ਸਟਾਕ, ਜਿਹੜੇ ਪ੍ਰੋਡਕਟ, ਜਿਹੜੇ ਆਰਟੀਕਲਸ ਤੁਹਾਨੂੰ ਪੰਜ ਸੌ, ਸੱਤ ਸੌ, ਅੱਠ ਸੌ ਦੇ ਦਿਖਾਏ ਸੀ, ਉਹੀ ਹੁਣ ਪੰਜ ਸੌ, ਚਾਰ ਸੌ, ਤਿੰਨ ਸੌ ਤੱਕ ਚਲੇ ਗਏ ਆ। ਹਿਤੇਸ਼ ਭਾਜੀ ਨਾਲ ਨੇ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਆਪਾਂ ਇੱਕ ਵਾਰੀ ਫਿਰ ਤੋਂ ਸਟਾਕ ਦਿਖਾ ਦਈਏ। ਪਤਾ ਲੱਗਿਆ ਨਵਾਂ ਸਟਾਕ ਆ ਗਿਆ, ਬ੍ਰੈਂਡ ਨਿਊ ਆਰਟੀਕਲਸ ਆ ਗਿਆ, ਲਾਈਟ weight ਆ ਗਿਆ, ਮਲਟੀ ਕਲਰਸ ਆ ਗਏ ਆ, ਹੌਟ ਸੈਲਿੰਗ ਆ ਗਿਆ, ਰਨਿੰਗ ਆ ਗਏ ਆ, ਸਾਰੇ ਦਿਖਾ ਦਈਏ।
ਸਾਰਾ ਕੁਝ ਜਿਹੜਾ ਹੈਗਾ ਆ, ਆਪਾਂ ਪ੍ਰਾਈਸ ਜਿਹੜੇ ਹੈਗੇ ਪਹਿਲਾਂ ਨਾਲੋਂ ਕਾਫੀ ਘਟਾਤੇ ਆ।
ਹੂੰ
ਇਹ ਵਾਲੀ ਜਿਹੜੀਆਂ ਬੈਲੀਜ਼ ਹੈਗੀਆਂ ਸਪੈਸ਼ਲ ਜਿਹੜੀਆਂ, ਇਹ ਤਿੰਨ ਤਿੰਨ ਸੌ ਦੀ ਰੇਂਜ ਦੇ ਵਿੱਚ ਲਗਾਤੀਆਂ ਜੀ।
ਪਹਿਲਾਂ ਕਿੰਨੇ ਸੀਗੀਆਂ ਜੀ?
ਪਹਿਲਾਂ ਇਹ ਪੰਜ ਸੌ ਛੇ ਸੌ ਦੀ ਵਿੱਚ ਹੀ ਹੈ, ਇਹ ਸਿਰਫ ਹੁਣ ਤਿੰਨ ਸੌ ਰੁਪਏ ਚ ਲਗਾਤੀ ਜਿਹੜੀ ਇਹ ਵਾਲੀ ਬੈਲੀ ਹੈ।
ਹੂੰ ਕੁਆਲਿਟੀ ਕੰਪਰੋਮਾਈਜ਼ ਤਾਂ ਨਹੀਂ ਕੀਤਾ?
ਨਹੀਂ, ਕੋਈ ਕੁਆਲਿਟੀ ਕੰਪਰੋਮਾਈਜ਼ ਨਹੀਂ ਹੈ।
ਹੂੰ ਹੂੰ
ਸਾਰੇ ਹੀ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਪੇਅਰ ਹੈ।
ਜੀ ਜੀ ਆ
ਔਰ ਸਾਰੇ ਔਰ ਸਾਰੇ ਹੀ ਜਿਹੜੇ ਇਹ ਵਾਲੇ ਹੈਗੇ ਆ ਬੈਲੀਸ, ਇਹ ਤਿੰਨ ਸੌ ਦੀ ਰੇਂਜ ਹੈ। ਦੇਖੋ, ਡਿਜ਼ਾਈਨਰ ਬੈਲੀਸ ਜਿੱਦਾਂ ਇਹ ਵਾਲੇ ਹੈਗੇ ਪੇਅਰ, ਇਹ ਸਭ ਤਿੰਨ ਤਿੰਨ ਸੌ ਦੀ ਰੇਂਜ ਹੈ ਜੀ।
ਹੂੰ ਆ ਤਾਂ ਹੀਲ ਵੀ ਇਹਦੇ ਚੋਂ ਚੰਗੀ ਸੋਹਣੀ ਲੱਗੀ ਆ ਜੀ। ਇਹ ਵੀ ਤਿੰਨ ਸੌ ਦੀ?
ਇਹ ਵਾਲੇ ਪੇਅਰ, ਇਹ ਵੀ ਤਿੰਨ ਸੌ ਜੀ। ਇਹ ਗਲਾਸ ਹੀਲ, ਇਹ ਵੀ ਤਿੰਨ ਸੌ ਜੀ।
ਹੂੰ
ਇਹ ਸਭ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ ਹੈ।
ਇਹਨੂੰ ਇਹਨੂੰ ਕਿਹੜਾ ਕੱਪ ਵੈਲਵਟ ਕਹਿੰਦੇ ਆ ਜੀ?
ਇਹ ਇਹ ਸਵੇਡ ਲੈਦਰ ਦੇ ਵਿੱਚ ਹੈ ਜੀ।
ਅੱਛਾ, ਲੈਦਰ ਚ ਹੀ ਇਹ ਵੀ।
ਇਹ ਸਵੇਡ ਲੈਦਰ ਦੇ ਵਿੱਚ ਹੈ, ਤਿੰਨ ਸੌ ਪ੍ਰਾਈਸ ਹੈ ਇਹਦਾ।
ਤੇ ਪੈਨਸਲ ਹੀਲ ਹੈ ਜੀ?
ਇਹ ਪੈਨਸਲ ਹੀਲ ਹੈ, ਗਲਾਸ ਹੀਲ ਦੇ ਵਿੱਚ ਹੈ, ਇੰਪੋਰਟਡ ਹੀਲ ਹੈ ਜਿਹੜੀ ਇਹ ਵਾਲੀ, ਕੋਈ ਲੋਕਲ ਹੀਲ ਨਹੀਂ ਹੈ, ਇੰਪੋਰਟਡ ਹੀਲ ਦੇ ਵਿੱਚ ਹੈ ਜਿਹੜਾ
ਹੂੰ ਹੂੰ ਫਿਰ ਸਵੀਟ ਲੈਦਰ ਚ ਭਾਜੀ ਦੱਸ ਰਿਹਾ, ਔਰ ਤੁਸੀਂ ਦੇਖੋ ਕਿੰਨੀ ਅੱਛੀ ਫਿਨਿਸ਼ਿੰਗ ਹੈ, ਡਿਜ਼ਾਈਨ ਕਿੰਨਾ ਅੱਛਾ ਆ। ਜੇ ਇਹੀ ਇਟਲੀ ਦੇ ਕਿਸੇ ਸ਼ੋਰੂਮ 'ਚ ਹੋਵੇ ਤਾਂ ਇਹਦਾ ਪ੍ਰਾਈਸ ਤਿੰਨ ਸੌ ਇਹਨਾਂ ਨੇ ਤਾਂ ਰੁਪਏ ਕਿਹਾ, ਤਾਂ ਮੇਰੇ ਖਿਆਲ ਤਿੰਨ ਹਜ਼ਾਰ ਯੂਰੋ 'ਚ ਵੀ ਹੋ ਸਕਦਾ, ਪਰ ਇਹ ਤੁਹਾਨੂੰ ਅੱਛੀ ਕੁਆਲਿਟੀ ਬਹੁਤ ਘੱਟ ਰੇਟ ਤੇ ਦੇ ਰਹੇ, ਤੁਹਾਡੇ ਸ਼ੌਂਕ ਪੂਰੇ ਕਰ ਰਹੇ ਆ।
ਇਹ ਵਾਲਾ ਫਲੈਟ ਕਨਸੈਪਟ ਵੀ ਸਿਰਫ ਤਿੰਨ ਸੌ ਦੀ ਰੇਂਜ ਹੈ ਜੀ।
ਮਤਲਬ ਸਾਰੇ ਜਿੰਨੇ ਟੇਬਲ ਤੇ ਪਏ ਇੱਥੇ ਤੱਕ ਇਹ ਤਿੰਨ ਸੌ ਦੇ, ਇਹ ਬੈਲੀਆਂ।
ਹਾਂਜੀ, ਬਿਲਕੁਲ, ਇਹ ਸਾਰੇ ਤਿੰਨ ਸੌ ਤੱਕ ਹੈ। ਬੈਲੀ ਸਭ ਤਿੰਨ ਸੌ ਹੈ ਜੀ।
ਹੂੰ ਆਹ ਫਲੈਟ ਬੈਲੀ ਵੀ।
ਸਾਰਾ ਕੁਝ ਇਹ ਵਾਲਾ ਜੋ ਬੈਲੀਜ਼ ਲੱਗੀਆਂ ਹੋਈਆਂ ਸਾਰੀਆਂ ਫਲੈਟ, ਇੱਕੋ ਰੇਟ ਹੈ, ਤਿੰਨ ਸੌ ਰੁਪਏ ਦੀ ਰੇਂਜ ਹੈ।
ਹੂੰ ਇਹ ਇਦਾਂ ਦੀਆਂ ਬੈਲੀਆਂ ਸਕੂਲ ਵਾਲੀਆਂ ਭੈਣਜੀਆਂ ਪਾਉਂਦੀਆਂ ਹੁੰਦੀਆਂ। ਮੈਂ ਕਹਿੰਦਾ ਮਤਲਬ ਤਿੰਨ ਇੰਟੂ ਛੇ ਅਠਾਰਾਂ, ਅਠਾਰਾਂ ਸੌ ਰੁਪਏ ਦੀਆਂ ਛੇ ਆ ਜਾਣੀਆਂ, ਰੰਗ ਬਦਲ ਬਦਲ ਕੇ ਰੋਜ਼ ਸਕੂਲੇ ਪਾ ਕੇ ਜਾਓ, ਕਮਾਲ ਹੈ। ਤੇ ਆਹ ਵਾਲੇ ਦਿਖਾ ਦੀਜੀਏ ਇੱਕ ਵਾਰੀ, ਹੌਟ ਸੈਲਿੰਗ ਹੈ ਜੀ।
ਇਹ ਵਾਲੇ ਪੰਜ ਸੌ ਦੀ ਰੇਂਜ ਹੈ ਜੀ। ਇਹ ਪਹਿਲਾਂ ਇਹ ਸਿਰਫ ਪੰਜ ਸੌ ਦੀ ਰੇਂਜ।
ਬਸ
ਇਹਦੇ ਵਿੱਚ ਇਹ ਵਾਲਾ
ਨਹੀਂ, ਮੁੜ ਕੇ ਰੇਟ ਸੇਮ ਰਹਿਣਗੇ ਸਾਡੇ ਜਦੋਂ ਕਸਟਮਰ ਆਉਣਗੇ, ਪਰਿਵਾਰਕ ਮੈਂਬਰ ਆਉਣਗੇ?
ਸੇਮ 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 ਹੀ ਰਹੂਗੇ ਜੀ। ਇਹ ਵਾਲੇ ਸਾਰੇ ਪੰਜ ਸੌ ਦੀ ਰੇਂਜ ਹੈ ਜਿਹੜੇ ਇਹ ਵਾਲੇ shoes ਹੈਗੇ ਆ।
ਹੂੰ ਆ ਪੰਜ ਸੌ ਦੀ ਤਾਂ ਇਕੱਲੇ ਦੀ ਹੀਲ ਹੀ ਲੱਗਦੀ ਹੈ ਮੈਨੂੰ।
ਸਾਰੇ ਇੰਪੋਰਟਡ ਮਟੀਰੀਅਲ ਹੈ ਜਿਹੜੇ ਇਹ ਵਾਲਾ ਹੈਗਾ, ਔਰ ਸਾਰੇ ਕਾਸਟਲੀ ਹੈ ਔਰ ਸਾਰੇ ਇੱਕੋ ਪ੍ਰਾਈਸ ਹੈ ਜੀ, ਪੰਜ ਸੌ ਦੀ ਰੇਂਜ ਹੈ।
ਹੂੰ ਹੂੰ ਮਤਲਬ ਇੱਕ ਡਰ ਰਹਿੰਦਾ ਸਾਡੇ ਪਰਿਵਾਰਕ ਮੈਂਬਰ ਜਿਹੜੇ ਦੇਖ ਰਹੇ ਕਿਤੇ ਇਦਾਂ ਨਾ ਹੋਵੇ ਕਿ ਸਾਨੂੰ ਵੀਡੀਓ 'ਚ ਕੁਝ ਹੋਰ ਦਿਖਾਤਾ, ਕਿ ਕਈ ਹੋਰ ਜਗ੍ਹਾ ਤੋਂ ਸ਼ਿਕਾਇਤਾਂ ਆਈਆਂ।
ਉਹੀ
ਮੈਂ ਤੁਹਾਡੀ ਗੱਲ ਨਹੀਂ ਕਰਦਾ, ਕਿਉਂਕਿ ਤੁਹਾਡੇ ਕੋਲ ਤਾਂ ਜਿਹੜੀ ਪਿਛਲੀ ਵੀਡੀਓ ਤੋਂ ਬਾਅਦ ਸਾਡੇ ਭੈਣ ਭਰਾ ਆਏ ਸੀ, ਉਹ ਬਹੁਤ ਖੁਸ਼ ਹੋ ਕੇ ਗਏ ਆ, ਸ਼ਿਕਾਇਤ ਦਾ ਮੌਕਾ ਨਾ ਹੋਵੇ।
ਇਹ ਸਭ ਕੁਝ ਉਹੀ ਰੇਟ ਤੇ ਮਿਲੂਗਾ ਜੋ ਵੀਡੀਓ ਦੇ ਵਿੱਚ ਦੱਸਾਂਗੇ।
ਹੂੰ ਅੱਛਾ, ਅੱਗੇ ਆ ਜੀ।
ਕੋਈ ਵੀ ਰੇਟ ਚੇਂਜ ਨਹੀਂ ਹੋਊਗਾ, ਸਭ ਕੁਝ ਉਹੀ ਪ੍ਰਾਈਸ ਤੇ ਹੋਏਗਾ।
ਤੇ ਨਵੇਂ ਸ਼ਹਿਰ ਦੀ ਸਭ ਤੋਂ ਸਸਤੀ sale ਹੋ ਗਈ ਫਿਰ ਇਹ।
ਬਿਲਕੁਲ, ਸਭ ਤੋਂ ਸਸਤੀ sale ਹੋਏਗੀ। ਇਹ ਵਾਲੇ ਜਿਹੜੇ ਸਾਰੇ ਸਨੀਕਰਸ ਹੈ, ਜਿਹੜੇ ਸਪੋਰਟ shoes ਹੈਗੇ ਆ, ਇਹ ਪਹਿਲਾਂ ਛੇ ਛੇ ਸੌ ਰੁਪਏ ਦੀ ਰੇਂਜ ਵਿੱਚ ਹੈ, ਪਰ ਜਿਹੜਾ ਹੁਣ ਦਾ ਇਹਦਾ ਰੇਟ ਰਹੇਗਾ, ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰੇਗਾ ਉਹਨੂੰ ਦੋ ਪੇਅਰ ਹਜ਼ਾਰ ਦੇ ਦਵਾਂਗੇ ਜੀ।
ਹੂੰ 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 ਅੱਛਾ।
ਮਤਲਬ ਕਿ ਪੰਜ ਸੌ ਈਚ ਦਵਾਂਗੇ। ਅਗਰ ਦੋ ਪੇਅਰ ਲੋਗੇ ਤਾਂ ਹਜ਼ਾਰ ਦੇ।
ਹੂੰ ਤੇ ਦੋ ਤਾਂ ਲੈ ਹੀ ਲੈਣੇ ਭੈਣਾਂ ਨੇ।
ਬਿਲਕੁਲ ਜੀ, ਦੋ ਪੇਅਰ ਲੋਗੇ ਤਾਂ ਹਜ਼ਾਰ ਰੁਪਏ ਦੇ ਲੱਗਣਗੇ।
ਹੂੰ ਅੱਛਾ, ਤੁਹਾਡੀ
ਇਹ ਸਾਰੇ ਇਹ ਸਾਰੇ ਇਹਨਾਂ ਦੇ ਵਿੱਚ ਸਾਰੇ ਸਾਰੇ ਸਾਈਜ਼ ਦਾ ਇਹ ਵਾਲੇ ਆਰਟੀਕਲਸ ਹੈਗੇ, ਇਹਨਾਂ 'ਚ ਇਹਨਾਂ 'ਚ ਸਾਰੇ ਸਾਰੇ ਸਾਈਜ਼ਸ ਅਵੇਲੇਬਲ ਹੈਗੇ ਆ ਜੀ।
ਆਹ
ਇਹ ਬਿਲਕੁਲ ਲੇਟੈਸਟ ਹੈ।
ਹੂੰ
ਇਹ ਇਹਨਾਂ ਦੇ ਵਿੱਚ ਕੋਈ ਵੀ ਇਦਾਂ ਦਾ ਪੇਅਰ ਨਹੀਂ ਹੋਊਗਾ ਕਿ ਜਿਹੜਾ ਪਹਿਲਾਂ ਆਪਾਂ ਵੀਡੀਓ ਕਰਵਾਈ ਸੀਗੀ ਉਹਦੇ ਵਿੱਚ ਹੋਊਗਾ। ਇਹ ਸਾਰੇ ਇਹ ਸਾਰੇ ਨਵੇਂ ਆ ਜੀ।
ਹੂੰ ਹੂੰ ਸਾਰੇ ਨਵੇਂ ਹੀ ਆ। ਅੱਛਾ, ਤੁਹਾਡੀ ਵੀਡੀਓ ਤੋਂ ਬਾਅਦ ਨਾ ਤੇ ਭੈਣਾਂ ਨੇ ਜਦੋਂ ਆਉਣਾ ਹੈ, ਉਹਨਾਂ ਦਾ ਆਪਣੇ ਹਸਬੰਡ ਨਾਲ ਪਿਆਰ ਬਹੁਤ ਵਧਣਾ, ਪੁੱਛੋ ਕੱਲ੍ਹ, ਕਿਉਂਕਿ ਉਹਨਾਂ ਨੇ ਕਹਿਣਾ ਮੈਂ ਇੱਕ shoes ਲੈਣਾ, ਵੀਰਾਂ ਨੇ ਕਹਿਣਾ ਯਾਰ ਇੱਕ ਹੋਰ ਲੈ ਲਾ, ਦੋ ਚਾਰ ਲੈ ਹੀ ਲੈ, ਹੁਣ ਜੇ ਆਈ ਆ ਤਾਂ ਇਕੱਠੀ ਸ਼ਾਪਿੰਗ ਕਰ ਲਾ। ਜੇ ਮੰਨ ਲਓ ਕੋਈ ਭੈਣ ਚਾਰ shoes ਲੈ ਲੈਂਦੀ ਆ, ਦੋ ਹਜ਼ਾਰ ਥੋੜਾ ਡਿਸਕਾਊਂਟ ਹੋਰ ਕਰ ਦਿਓ, ਸਾਡਾ ਮਾਨ ਰੱਖ ਲਿਓ।
ਤੇ ਦੋ ਹਜ਼ਾਰ ਦੇ ਲੱਗਣਗੇ। ਇਹਦਾ ਤੁਹਾਡੀ ਵੀਡੀਓ ਸ਼ੇਅਰ ਤੇ ਜਿਹੜਾ ਹੈਗਾ ਪਰ ਈਚ ਜਿਹੜਾ ਹੈਗਾ ਪੀਸ ਆਪਾਂ ਪੰਜ ਸੌ ਦਾ ਦਵਾਂਗੇ, ਦੋ ਪੇਅਰ ਜਿਹੜੇ ਹੈਗੇ ਹਜ਼ਾਰ ਦੇ ਦਵਾਂਗੇ।
ਹੂੰ ਚਲੋ ਸਟਾਕ ਸਟਾਕ ਦਿਖਾ ਦਈਏ ਆਪਾਂ। ਸਟਾਕ ਬਹੁਤ ਸਾਰਾ ਹੈ, ਕਹਿੰਦੇ ਸਾਈਜ਼ ਸਾਰੇ ਮਿਲ ਜਾਣਗੇ। ਹੌਟ ਸੈਲਿੰਗ ਆਰਟੀਕਲਸ ਵੀ ਹੈਗੇ, ਰਨਿੰਗ ਆਰਟੀਕਲਸ ਵੀ ਹੈਗੇ ਆ, ਬ੍ਰੈਂਡ ਨਿਊ ਆਰਟੀਕਲਸ ਵੀ ਹੈਗੇ ਆ। ਤੁਸੀਂ ਇਹ ਸਾਰੇ ਜਿਹੜੇ ਆ ਇੱਥੋਂ ਜਿਹੜੇ ਆਰਟੀਕਲਸ ਦੇਖ ਸਕਦੇ ਹੋ। ਔਰ ਸਭ ਤੋਂ ਵੱਡੀ ਗੱਲ ਜੋ ਪਿਛਲੀ ਵਾਰ ਵੀਡੀਓ ਪਾਉਣ ਤੋਂ ਬਾਅਦ ਕਮੀ ਪੇਸ਼ੀ ਆਈ, ਉਹ ਇਹ ਆਈ ਆ ਕਿ ਉਦੋਂ ਹੀ ਰਸ਼ ਪੈ ਗਿਆ, ਦੂਜੇ ਦਿਨ ਰਸ਼ ਪੈ ਗਿਆ, ਫਿਰ ਕਈ ਵੇਲੇ ਤੁਹਾਡੇ ਮਨਪਸੰਦੀਦਾ ਬੂਟ ਨਹੀਂ ਮਿਲਦੇ। ਤਾਂ ਜਿੰਨੀ ਜਲਦੀ ਵੀਡੀਓ ਦੇਖ ਕੇ ਆ ਸਕਦੇ ਹੋ, ਆ ਜਾਓ, shoes ਲੈ ਜਾਓ।
ਫਿਲਹਾਲ ਸਾਰੇ ਸਾਈਜ਼ ਮਿਲਣਗੇ ਤੁਹਾਨੂੰ।
ਠੀਕ ਹੈ ਜੀ। ਜੀ ਅੱਗੇ ਕਿਹੜਾ ਸਟਾਕ ਦਿਖਾ ਰਹੇ ਹੋ ਤੇ ਜੀ?
ਇੱਕ ਇਸ ਸਾਈਡ ਤੇ ਵੀ ਆਪਾਂ ਬੈਲੀਜ਼ ਲਗਾਈਆਂ ਹੋਈਆਂ, ਸਾਰੇ ਡਿਜ਼ਾਈਨਰ ਪੇਅਰ ਦਾ, ਮਲਟੀ ਕਲਰ ਦੇ ਵਿੱਚ ਹਰ ਤਰ੍ਹਾਂ ਦੀ ਬੈਲੀ ਹੈਗੀ ਇਹਦੇ ਵਿੱਚ।
ਹੂੰ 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 ਮਲਟੀ ਚੁਆਇਸ ਵੀ ਹੈਗੀ ਮੇਰੇ ਖਿਆਲ।
ਬਿਲਕੁਲ, ਹਰ ਤਰ੍ਹਾਂ ਦੀ ਬੈਲੀ, ਡਿਜ਼ਾਈਨਰ ਪੇਅਰ ਹੋਣਗੇ ਜਿਹੜੇ ਸਾਰੇ ਹੈਗੇ ਜੀ।
ਤੇ ਇਹਦਾ ਪ੍ਰਾਈਸ ਕੀ ਹੋਣ ਵਾਲਾ ਜੀ?
ਇਹ ਸਿਰਫ ਪੰਜ ਸੌ ਦੀ ਰੇਂਜ ਹੈ ਜੀ ਸਾਰੀ।
ਸਾਰੇ ਹੀ ਜਿੰਨੇ ਟੇਬਲਸ ਆ
ਇਸ ਇਹ ਜਿੰਨਾ ਇਹ ਵਾਲੇ ਟੇਬਲ ਤੇ ਸਭ ਸਟਾਕ ਲੱਗਾ, ਸਭ ਪੰਜ ਸੌ ਦੀ ਰੇਂਜ ਹੈ ਜੀ।
ਫਲੈਟ ਪੰਜ ਸੌ।
ਬਿਲਕੁਲ, ਸਭ ਫਲੈਟ।
ਅੱਛਾ, ਬਾਜ਼ਾਰ 'ਚ ਇਹਦੀ ਕੀਮਤ ਕਿੰਨੀ ਹੋਏਗੀ
ਪੰਦਰਾਂ ਸੌ ਨੱਬੇ, ਸੋਲਾਂ ਸੌ ਨੱਬੇ, ਸਤਾਰਾਂ ਸੌ ਨੱਬੇ ਰੇਟ ਮਾਰਕੀਟ ਪ੍ਰਾਈਸ ਹੋਏਗਾ, ਬਟ ਸਾਡਾ ਰੇਟ ਪੰਜ ਸੌ ਰੁਪਏ ਜੀ।
ਤੇ ਇਹਦਾ ਕੋਈ ਡੱਬਾ ਵਗੈਰਾ ਮਿਲ ਜਾਂਦਾ ਜੀ?
ਪਹਿਲਾਂ ਤਾਂ ਇੱਕ ਹੀ ਬੈਲੀ ਦੇਖੋ ਜੀ।
ਹੂੰ
ਇਹ ਸਾਰੇ ਡਿਜ਼ਾਈਨਰ ਪੇਅਰ ਹੋਣਗੇ, ਫਲੈਕਸੀਬਲ ਸੋਲ ਹੋਣਗੇ ਔਰ ਇਹ ਸਾਰੇ ਜਿਹੜੇ ਹੈਗੇ ਪੰਜ ਸੌ ਦੀ ਰੇਂਜ 'ਚ ਦਵਾਂਗੇ।
ਹੂੰ ਹੂੰ ਫਲੈਕਸੀਬਲ ਰਹਿਣਗੇ।
ਬਿਲਕੁਲ।
ਹੂੰ
ਇਹ ਇਹਦਾ ਬਾਕਸ ਹੈ ਜੀ ਬੈਲੀਜ਼ ਦਾ। ਇਹ ਤੁਸੀਂ ਦੇਖੋ ਜੀ, ਪੰਦਰਾਂ ਸੌ ਨੱਬੇ ਐਮ ਆਰ ਪੀ ਹੈ, ਬਟ ਪੰਜ ਸੌ ਲੱਗੇਗਾ ਸੇਲ ਪ੍ਰਾਈਸ ਜਿਹੜਾ ਇਹਦਾ।
ਹੂੰ ਹੂੰ ਠੀਕ ਹੈ ਜੀ। ਮਤਲਬ ਕਿਸੇ ਸਮੇਂ ਇਹ ਜਿਹੜੀਆਂ ਬੈਲੇ ਸੀਗੀਆਂ, ਜਿਨ੍ਹਾਂ ਨਾਲ ਕੋਈ ਸਟਾਕ ਹੈ, ਇਹ ਕਹਿ ਰਿਹਾ ਕਿ ਪੰਦਰਾਂ ਸੌ ਨੱਬੇ ਪ੍ਰਾਈਸ ਸੀਗਾ, ਦਸ ਵੀਹ ਪਰਸੈਂਟ ਡਿਸਕਾਊਂਟ ਮੇ ਵੀ ਹੁੰਦਾ ਹੋਵੇ, ਲੇਕਿਨ ਹੁਣ ਫਲੈਟ ਜਿਹੜਾ ਆ ਪੰਜ ਸੌ ਰੁਪਏ ਵਿੱਚ ਇਹਨਾਂ ਨੇ ਬੈਲੀ ਲਗਾ ਦਿੱਤੀ। ਤੁਸੀਂ ਚੁਆਇਸ ਦੇਖੋ ਕਿੰਨੀ ਸਾਰੀ ਆ। ਔਰ ਨਾਲ ਦੇ ਨਾਲ ਮੈਂ ਕਹਿੰਦਾ ਭਾਜੀ ਅੱਗੇ ਵੀ ਐਕਸਪਲੇਨ ਕਰ ਦਿਓ, ਮੇਰੇ ਖਿਆਲ ਉਧਰ ਹੀਲ ਵਾਲੀ ਬੈਲੀ ਸੀ ਹੈਗੀਆਂ।
ਇਸ ਸਭ ਹੀਲ ਵਾਲੀ, ਫਲੈਟਸ, ਹਰ ਤਰ੍ਹਾਂ ਦੀ ਬੈਲੀ ਜਿਹੜੀ ਹੈ ਪੰਜ ਸੌ ਰੇਂਜ ਹੈ।
ਹੂੰ ਆਪਾਂ ਆਹ ਦਿਖਾ ਦਈਏ ਜੀ, ਆ ਮੈਨੂੰ ਬੜੀ ਅੱਛੀ ਲੱਗੀ ਚੁਆਇਸ।
ਇਹ ਮਲਟੀ ਕਲਰ ਦੇ ਵਿੱਚ ਬੈਲੀ ਹੈ ਜੀ।
ਹੂੰ
ਬਿਲਕੁਲ ਲੇਟੈਸਟ ਕਨਸੈਪਟ ਹੈ, ਕੋਈ ਪੁਰਾਣਾ ਡਿਜ਼ਾਈਨ ਨਹੀਂ ਹੈ, ਬਿਲਕੁਲ ਨਵਾਂ ਜੋ ਮਾਰਕੀਟ ਦੇ ਵਿੱਚ ਅੱਗੇ ਚੱਲਣਾ ਸਰਦੀਆਂ 'ਚ, ਇਹ ਉਹ ਡਿਜ਼ਾਈਨ ਹੈ।
ਹੂੰ ਹੂੰ ਹਾਂ, ਆਹ ਗੱਲ ਤੁਸੀਂ ਬੜੀ ਸਹੀ ਕਹੀ ਕਿ ਸਰਦੀਆਂ 'ਚ ਅੱਗੇ ਇਹੀ ਚੱਲਣਾ, ਵਿਆਹਾਂ ਸ਼ਾਦੀਆਂ 'ਚ ਜਾਗੋ 'ਚ ਸੂਟ ਦੇ ਨਾਲ ਇਹੀ ਜਿਹੜੀ ਬੈਲੀ ਪੈਣੀ ਹੈ।
ਇਹ ਵੀ ਪੰਜ ਸੌ ਦੀ ਰੇਂਜ ਹੈ। ਇਹੀ ਡਿਜ਼ਾਈਨ ਚੱਲਣਾ ਜੀ ਅੱਗੇ। ਬਿਲਕੁਲ,
ਔਰ ਹੁਣ ਤੁਹਾਨੂੰ ਇਹ ਸਿਰਫ ਪੰਜ ਸੌ ਰੁਪਏ ਵਿੱਚ ਮਿਲ ਰਹੀ ਆ। ਤੁਸੀਂ ਲੁਧਿਆਣੇ ਜਾਓਗੇ, ਉੱਥੋਂ ਵੀ ਪੰਜ ਸੌ ਤੋਂ ਸਸਤੀ ਤਾਂ ਨਹੀਂ ਮਿਲ ਸਕਦੀ, ਈਵਨ ਮਹਿੰਗੀ ਮਿਲੇਗੀ। ਇਹ ਹੋਲਸੇਲ ਤੋਂ ਵੀ ਸਸਤਾ ਪ੍ਰਾਈਸ ਹੈ ਔਰ ਬਾਜ਼ਾਰ ਵਿੱਚ ਮੇਰਾ ਖਿਆਲ ਜੇ ਸੇਲ 'ਚ ਚਲੇ ਵੀ ਜਾਣ ਤਾਂ ਸੱਤ ਅੱਠ ਸੌ ਥੱਲੇ ਨਹੀਂ ਮਿਲੇਗੀ, ਜਿਹੜੀ ਇੱਥੇ lucky footwear ਦੇ ਪੰਜ ਸੌ 'ਚ ਮਿਲ ਰਹੀ ਜੀ।
ਹੋਲਸੇਲ ਤੋਂ ਸਸਤਾ, ਬਿਲਕੁਲ ਪੰਜ ਸੌ ਚ ਦਵਾਂਗੇ।
ਅੱਗੇ ਆ ਹੋਰ ਵੀ ਦਿਖਾ ਦਿਓ ਮੇਰੇ ਖਿਆਲ ਜੀ।
ਬਾਕੀ ਇੱਕ ਇਹ ਕਨਸੈਪਟ ਹੈਗੀ ਹੈ ਜੀ ਹੀਲਸ ਦੇ ਵਿੱਚ, ਜਿਹੜੇ ਇਹ ਵਾਲੇ ਪੇਅਰ ਹੈ, ਇਹ ਵੀ ਸਿਰਫ ਪੰਜ ਸੌ ਦੀ ਰੇਂਜ ਹੈ।
ਹੂੰ ਹੂੰ
ਹੀਲ ਇਹ ਬਿਲਕੁਲ ਡਿਫਰੈਂਟ ਹੀਲ ਹੈ, ਸਮਾਲ ਹੀਲ ਦੇ ਵਿੱਚ ਜਿਹੜਾ ਇਹ ਵਾਲਾ ਹੈਗਾ।
ਅੱਛਾ, ਇਹਦੀ ਹੀਲ ਕਿੰਨੀ ਕਲਾਸੀ ਜੀ ਹੈ ਨਾ। ਹੂੰ
ਬਾਕੀ ਬਲੌਕ ਹੀਲਸ ਮਿਲ ਜਾਣਗੀਆਂ, ਇਹ ਵਾਲੇ ਡਿਫਰੈਂਟ ਹੈ।
ਹੂੰ
ਵੈਜ ਹੀਲ ਮਿਲ ਜਾਏਗੀ, ਇਹ ਵਾਲੇ ਪਾਰਟੀ ਵੇਅਰ ਦੇ ਵਿੱਚ ਮਿਲ ਜਾਣਗੀਆਂ, ਪੈਨਸਲ ਹੀਲ ਮਿਲ ਜਾਏਗੀ, ਹਰ ਤਰ੍ਹਾਂ ਦੀ ਹੀਲ ਮਿਲ ਜਾਏਗੀ।
ਹੂੰ ਪਾਰਟੀ ਵੇਅਰ ਵੀ ਪੰਜ ਸੌ ਦੀ ਆ।
ਬਿਲਕੁਲ, ਹਰ ਹਰ ਬੈਲੀ ਪੰਜ ਸੌ ਦੀ ਹੈ ਜੀ।
ਹੂੰ ਤੇ ਸਾਰੇ ਸਾਈਜ਼ਸ ਅਵੇਲੇਬਲ ਹੈਗੇ ਆ।
ਫਿਲਹਾਲ ਸਾਰੇ ਸਾਈਜ਼ ਅਵੇਲੇਬਲ ਹੈਗੇ ਆ।
ਆ ਵੈਜ ਹੀਲ ਵੀ ਰਹਿ ਗਈ ਹੈ ਜੀ।
ਬਿਲਕੁਲ ਜੀ, ਇਹਦੇ ਵਿੱਚ ਵੀ ਸਾਰੇ ਸਾਈਜ਼ ਅਵੇਲੇਬਲ ਹੈ।
ਹੂੰ ਇਹ ਕਿਹੜਾ ਵਾਈਨ ਕਲਰ ਹੈ ਕਿ ਚੈਰੀ ਕਲਰ ਹੈ?
ਇਹ ਵੀ ਪੰਜ ਸੌ ਦੀ ਰੇਂਜ ਹੈ। ਇਹ ਚੈਰੀ ਕਲਰ ਹੈ, ਇਹਦੇ ਵਿੱਚ ਇੱਕ ਸੈਕੰਡ ਕਲਰ ਇੱਕ ਹੀ ਮਿਲੇਗਾ।
ਹੂੰ ਹੂੰ ਇਹ 'ਚ ਵੀ ਸਾਰੇ ਸਾਈਜ਼ ਮਿਲ ਜਾਣਗੇ।
ਸਾਰੇ ਸਾਈਜ਼ ਮਿਲ ਜਾਣਗੇ ਕੰਪਲੀਟ।
ਇਹ ਵੀ ਪੰਜ ਸੌ।
ਇਹ ਵੀ ਪੰਜ ਸੌ, ਸਾਰੇ ਕੰਪਲੀਟ ਸਾਈਜ਼ਸ ਅਵੇਲੇਬਲ ਹੈ ਜੀ।
ਹੂੰ ਤੇ ਇਹ ਕਿਹੜੀ ਲੈਦਰ ਤੁਸੀਂ ਦੱਸੇ ਸੀ ਪਿੱਛੇ?
ਇਹ ਇਹ ਸਵੀਟ ਇਹ ਸਵੀਟ ਲੈਦਰ ਦੇ ਵਿੱਚ ਹੈ।
ਸਵੈਟ ਲੈਦਰ।
ਇਹ ਵੈਜ ਹੀਲ ਹੈ ਔਰ ਬਿਲਕੁਲ ਲਾਈਟ weight heel ਹੋਏਗੀ, ਕੋਈ ਨਹੀਂ ਹੈਗਾ ਕਿ ਇਹਦਾ weight ਬਹੁਤ ਹੋਗਾ, ਕੰਫਰਟੇਬਲ ਹੀਲ ਹੋਏਗੀ।
ਹੂੰ ਹੂੰ ਜੀ ਬਿਲਕੁਲ। ਤੁਸੀਂ ਇਹਨੂੰ ਜਦੋਂ ਸਕਰੀਨ ਤੇ ਦੇਖ ਰਹੇ ਹੋਵੋਗੇ ਤੁਹਾਨੂੰ ਸ਼ਾਇਦ ਲੱਗਦਾ ਹੋਵੇ ਕਿ ਬਹੁਤ ਹੈਵੀ ਹੈ। ਹੈਵੀ ਬਿਲਕੁਲ ਨਹੀਂ ਆ। ਤੁਸੀਂ ਇਹਨੂੰ ਚੀਚੀ ਨਾਲ ਵੀ ਚੱਕ ਸਕਦੇ, ਟਿਕਣੀ ਨਹੀਂ ਹੈ ਪਰ ਚੀਚੀ ਨਾਲ ਤੁਸੀਂ ਚੱਕ ਸਕਦੇ ਆ। ਔਰ ਸਿਰਫ ਤੇ ਸਿਰਫ ਪੰਜ ਸੌ ਰੁਪਏ ਵਿੱਚ ਮੇਰਾ ਖਿਆਲ ਨਵੇਂ ਸ਼ਹਿਰ ਵਿੱਚ ਇੰਨੀ ਸਸਤੀ ਵੈਜ ਹੀਲ ਤੁਹਾਨੂੰ ਹੋਰ ਕਿਤੋਂ ਨਹੀਂ ਮਿਲਣੀ ਔਰ ਕੁਆਲਿਟੀ ਬਹੁਤ ਅੱਛੀ ਹੈ।
ਇਹ ਪੈਨਸਲ ਹੀਲ ਦੇ ਕਨਸੈਪਟ ਹੈ। ਇਹ ਸਮਾਲ ਹੀਲ ਮਿਲ ਜਾਏਗੀ ਪੈਨਸਲ ਹੀਲ ਦੇ ਵਿੱਚ।
ਹੂੰ ਹੂੰ
ਇੱਕ ਇਹ ਵਾਲੀ ਹੀਲ ਮਿਲ ਜਾਏਗੀ, ਪੈਨਸਲ ਹੀਲ। ਇਹ ਸਾਰੀਆਂ ਇਹ ਪੰਜ ਸੌ ਦੀ ਰੇਂਜ ਦੇ ਵਿੱਚ ਹੈ।
ਹੂੰ
ਬਾਕੀ ਇਹਨਾਂ ਵਿੱਚ ਕਲਰ ਵੈਰਾਈਟੀ ਬਹੁਤ ਹੈਗੀ ਹੈ ਜੀ।
ਅੱਛਾ ਹਿਤੇਸ਼ ਜੀ, ਵੈਸੇ ਜੇ ਕੋਈ ਸਾਡਾ ਭਰਾ ਆਊਗਾ ਇੱਥੇ ਸ਼ਾਪਿੰਗ ਕਰਾਉਣ ਆਪਣੀ ਫੈਮਿਲੀ ਨੂੰ, ਤੁਹਾਨੂੰ ਲਾਂਭਾ ਵੀ ਨਹੀਂ ਦੇ ਸਕਦਾ ਕਿ ਤੁਸੀਂ ਖਰਚਾ ਵਧਾਤਾ। ਤੁਸੀਂ ਮੇਰੇ ਖਿਆਲ ਖਰਚਾ ਘਟਾਤਾ ਹੈ।
ਇਹ ਇਹ ਪਹਿਲਾਂ ਇਹੀ ਬੈਲੀਆਂ ਪੰਦਰਾਂ ਸੌ ਸੋਲਾਂ ਸੌ ਦੀ ਰੇਂਜ ਦੇ ਵਿੱਚ ਸਾਰੇ ਖਰੀਦਦੇ ਸੀਗੇ, ਬਟ ਹੁਣ ਜਿਹੜਾ ਹੈਗਾ ਕਾਫੀ ਬੈਨੀਫਿਟ ਹੋ ਜਾਊਗਾ।
ਹੂੰ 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 ਕਿੱਥੇ ਇੱਕ ਇੱਕ ਆਣੀ ਸੀ, ਹੁਣ ਤਿੰਨ ਤਿੰਨ ਲੈ ਸਕਦੇ ਹੋ, ਤਿੰਨ ਚੁਆਇਸਸ ਲੈ ਸਕਦੇ ਤੁਸੀਂ, ਵੈਜ ਹੀਲ ਲੈ ਸਕਦੇ ਹੋ।
ਕਿੱਥੇ ਇੱਕ ਤਿੰਨ, ਬਿਲਕੁਲ, ਹੁਣ ਤਿੰਨ ਪੇਅਰ ਆਣਗੇ ਜੀ, ਅਲੱਗ-ਅਲੱਗ ਅਲੱਗ-ਅਲੱਗ ਕਲਰ ਦੇ, ਅਲੱਗ ਅਲੱਗ-ਅਲੱਗ ਹੀਲ ਤੁਸੀਂ ਲੈ ਸਕਦੇ ਹੋ।
ਜੀ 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 ਹੁਣ ਆਪਣਾ ਸੈਗਮੈਂਟ ਹੈ ਜੀ ਇੱਕ ਹੋਰ ਪਾਸੇ ਲੈ ਕੇ ਆਏ ਆ, ਤਾਂ ਸਟਾਕ ਹੀ ਸਟਾਕ। ਜਿਹੜੀ ਮੈਂ ਗੱਲ ਕਹੀ ਸੀ ਉਹ ਬਿਲਕੁਲ ਗੱਲ ਸੱਚੀ ਆ। ਤੁਸੀਂ ਇੰਨੇ ਸਾਰੇ ਇੱਥੇ ਆ ਕੇ ਟੇਬਲਸ ਦੇਖੋਗੇ, ਸਟਾਕ ਇੰਨਾ ਸਾਰਾ ਦੇਖੋਗੇ, ਹੈਰਾਨ ਹੋ ਜਾਓਗੇ। ਲੇਕਿਨ ਸਟਾਰਟਿੰਗ ਵਿੱਚ ਮੈਂ ਤਿੰਨ ਸੌ ਰੁਪਏ ਦੀ ਵੀ ਗੱਲ ਕੀਤੀ ਸੀਗੀ ਕਿ ਤਿੰਨ ਸੌ ਵਿੱਚ ਵੀ ਤੁਹਾਨੂੰ ਪੇਅਰ ਮਿਲੇਗਾ ਔਰ ਪੇਅਰ ਵੀ ਬਹੁਤ ਸੁਪਰਬ ਮਿਲੇਗਾ। ਆਹ ਦੇਖੋ, ਇਹ ਤਿੰਨ ਸੌ ਦਾ ਜੀ।
ਇਹ ਵੀ ਤਿੰਨ ਸੌ ਦਾ ਜੀ।
ਪਹਿਲਾਂ ਆਪਣੇ ਇੱਥੇ ਕਿੰਨਾ ਪ੍ਰਾਈਸ ਇਹਦਾ?
ਇਹ ਪਹਿਲਾਂ ਸਤਾਰਾਂ ਸੌ ਨੱਬੇ ਐਮ ਆਰ ਪੀ ਸੀ,
ਪਹਿਲਾਂ ਸਤਾਰਾਂ ਸੌ ਨੱਬੇ, ਹੁਣ ਆਪਾਂ ਤਿੰਨ ਸੌ ਦੀ ਦੇ ਰਹੇ ਹਾਂ।
ਤਿੰਨ ਸੌ ਦੀ ਦਵਾਂਗੇ।
ਇਹ ਤਾਂ ਮੈਂ ਕਹਿੰਦਾ ਹੀਲ ਸਾਢੇ ਤਿੰਨ ਸੌ ਦੀ ਹੋਣੀ ਇਕੱਲੀ।
ਹੀਲ ਇਹ ਸਾਰੇ ਇੰਪੋਰਟਡ ਹੀਲਸ ਹੈ, ਸਭ ਕੋਸਟਲੀ ਹੈ ਜਿਹੜੀ ਹੀਲਸ ਹੈ।
ਆ ਲਓ ਜੀ, ਸੋਲਿਡ ਹੈ, ਇਦਾਂ ਨਹੀਂ ਕਿ ਟੁੱਟ ਜਾਊਗੀ। ਆ ਮੈਂ ਪੂਰਾ ਜ਼ੋਰ ਲਾ ਕੇ ਵੀ ਤੋੜਾ ਤਾਂ ਨਹੀਂ ਟੁੱਟ ਰਹੀ।
ਇਹ ਲਓ, ਇਹ ਦੇਖੋ ਜੀ, ਇਹ ਡਾਇਮੰਡ ਹੀਲ ਦੇ ਵਿੱਚ ਹੈ ਜੀ, ਬਿਲਕੁਲ ਡਿਫਰੈਂਟ ਕਨਸੈਪਟ ਹੋਏਗਾ।
ਲਓ ਜੀ, ਇਹ ਤਿੰਨ ਸੌ ਦੀ ਹੈ ਸਿਰਫ, ਨੌ ਸੌ ਦੀਆਂ ਤਿੰਨ ਆ ਜਾਣੀਆਂ।
ਬਿਲਕੁਲ ਨੌ ਸੌ ਦੀਆਂ ਤਿੰਨ ਆਏ, ਹਜ਼ਾਰ ਵੀ ਨਹੀਂ ਲੱਗਣਾ।
ਹੂੰ ਹਜ਼ਾਰ ਵੀ ਨਹੀਂ ਲੱਗਣਾ, ਹਜ਼ਾਰ 'ਚ ਤਿੰਨ ਤੁਸੀਂ ਜਿਹੜੀਆਂ ਜੋੜੀਆਂ ਲਿਜਾ ਸਕਦੇ ਆ।
ਇੱਕ ਇਹ ਦੇਖੋ, ਪੈਨਸਲ ਹੀਲ ਦੇ ਵਿੱਚ ਸੈਂਡਲਸ ਹੈ, ਬਿਲਕੁਲ ਲੇਟੈਸਟ, ਸੋਲਾਂ ਸੌ ਨੱਬੇ ਐਮ ਆਰ ਪੀ ਸੀ, ਸਿਰਫ ਤਿੰਨ ਸੌ ਦੀ ਰੇਂਜ ਹੈ ਜੀ।
ਹੂੰ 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 ਤੇ ਵੀਰੇ ਆ ਵੀ ਤਿੰਨ ਸੌ ਦੀ ਆ।
ਇਹ ਵੀ ਤਿੰਨ ਸੌ ਦੀ ਹੈ ਜੀ।
ਇਹਦੇ ਤਾਂ ਕਰੀਨਾ ਕਪੂਰ ਨੇ ਪਾਈ ਹੁੰਦੀ ਕਭੀ ਖੁਸ਼ੀ ਕਭੀ ਗਮ ਮੇ ਹੈ, ਕਰੀਨਾ ਕਪੂਰ ਵਾਲੀ ਵੀ ਹੀਲ ਤਿੰਨ ਸੌ ਚ ਦੇ ਰਹੇ ਆ ਇਹ।
ਇਹ ਸਭ ਡਿਜ਼ਾਈਨਰ ਪੇਅਰ ਤਿੰਨ ਸੌ ਦੀ ਰੇਂਜ ਹੈ ਜੀ।
ਕੀ ਬਾਤ ਹੈ। ਹੂੰ
ਇਹ ਸਾਰਾ ਜਿਹੜਾ ਟੇਬਲ ਹੈ ਸਭ ਇੱਕੋ ਪ੍ਰਾਈਸ ਦੇ ਵਿੱਚ ਲਗਾਇਆ, ਤਿੰਨ ਸੌ ਫਲੈਟ ਰੇਟ ਹੈ ਜੀ ਇਹਦਾ, ਕੋਈ ਪੁਰਾਣਾ ਸਟਾਕ ਨਹੀਂ ਹੈ ਜੀ।
ਹੂੰ ਨਵਾਂ ਸਟਾਕ ਹੈ, ਪੁਰਾਣਾ ਸਟਾਕ ਤਾਂ ਨਹੀਂ?
ਇਹ ਸਭ ਜਿਹੜੇ ਹੈਗੇ ਆ ਨਵੇਂ ਪੇਅਰ ਹੈ ਔਰ ਇਹਨਾਂ ਦੇ ਵਿੱਚ ਸਾਰਿਆਂ ਸਾਈਜ਼ਸ ਅਵੇਲੇਬਲ ਹੈ ਔਰ ਸਿਰਫ ਤਿੰਨ ਸੌ ਰੁਪਏ ਰੇਂਜ ਹੈ।
ਹੂੰ ਹੂੰ ਹੂੰ
ਇੱਕ ਉਸ ਸਾਈਡ ਤੇ ਵੀ ਟੇਬਲ ਹੈ, ਉਹ ਵੀ ਸਿਰਫ ਤਿੰਨ ਸੌ ਦੀ ਰੇਂਜ ਹੈ ਜੀ।
ਉਹ ਵੀ ਤਿੰਨ ਸੌ ਹੈ। ਉਹ ਚੋਂ ਇੱਕ ਦਾ ਪੀਸ ਆਪਾਂ ਦਿਖਾ ਦਈਏ।
ਬਿਲਕੁਲ।
ਫਲੈਟ ਦੇ ਮੇਰੇ ਖਿਆਲ ਉਧਰ ਸੈਂਡਲਸ ਟਾਈਪ ਵੀ ਨਜ਼ਰ ਆ ਰਹੇ ਆ, ਇਹ ਚੱਪਲਾਂ ਵੀ ਆ।
ਇੱਕ ਇਹ ਦੇਖੋ ਜੀ,
ਹੂੰ ਤਾਂ ਜਿਨ੍ਹਾਂ ਭੈਣਾਂ ਦੀ ਹਾਈਟ ਪਹਿਲੇ ਹੀ ਲੰਬੀ ਆ, ਜਿਹੜੀਆਂ ਫਲੈਟ ਚੱਪਲ ਪਾਣਾ ਪਸੰਦ ਕਰਦੀਆਂ, ਫਲੈਟ ਬੈਲੀ ਪਾਣਾ ਪਸੰਦ ਕਰਦੇ, ਉਹਨਾਂ ਕੋ ਵੀ, ਉਹਨਾਂ ਲਈ ਵੀ ਬਹੁਤ ਸਾਰੀ ਚੁਆਇਸ ਹੈਗੀ ਆ।
ਲਓ, ਸਿਰਫ ਤਿੰਨ ਸੌ ਜੀ,
ਸਿਰਫ ਤਿੰਨ ਸੌ ਰੁਪਏ ਚ
ਕੋਈ ਵੀ ਪੇਅਰ ਲੈ ਲਓ,
ਜੀ। ਤੇ ਸਾਈਜ਼ ਸਾਰੇ ਮਿਲ ਜਾਣਗੇ।
ਸਾਰੇ ਸਾਈਜ਼ ਮਿਲ ਜਾਣਗੇ।
ਹੁਣ ਆਪਾਂ ਜੈਂਟਸ ਵਾਲਾ ਸੈਕਸ਼ਨ ਦਿਖਾਣਾ ਕਿ ਬੱਚਿਆਂ ਦਾ?
ਇੱਕ ਇਹ ਵੀ ਹੈ ਜੀ, ਇਹ ਵਿੰਡੋ ਵੀ ਹੈਗੀ, ਇਹ ਇਹ ਪੰਜ ਸੌ ਹੈ,
ਅੱਛਾ, ਇੱਕ ਵਿੰਡੋ ਵੀ ਹੈਗੀ ਆ। ਤੇ ਵਿੰਡੋ ਲਓ ਜੀ, ਵਿੰਡੋ ਵੀ ਪੰਜ ਸੌ ਚ ਹੀ ਕਰ ਦਿੱਤੀ ਇਹਨਾਂ ਨੇ।
ਇਹ ਵੀ ਪੰਜ ਸੌ ਹੈ ਜੀ। ਇਹ ਸਭ ਇੱਕੋ ਰੇਟ ਹੈ ਜੀ, ਇਹ ਫਲੈਟ ਪੰਜ ਸੌ ਪ੍ਰਾਈਸ ਹੈ।
ਹੂੰ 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 ਆਹ ਕਿੰਨਾ ਅੱਛਾ ਪੀਸ ਹੈ ਦੇਖੋ ਜੀ, ਇਹ ਵੀ ਪੰਜ ਸੌ।
ਇਹ ਸਭ, ਇਹ ਵੀ ਪੰਜ ਸੌ, ਕਲਰ ਦੋ ਮਿਲ ਜਾਣਗੇ, ਬਲੈਕ ਮਿਲ ਜਾਏਗਾ, ਵਾਈਟ ਮਿਲ ਜਾਏਗਾ, ਡਿਜ਼ਾਈਨਰ ਪੇਅਰ ਹੈ।
ਹੂੰ ਹੂੰ ਅੱਛਾ, ਜਿੰਨੇ ਮਰਜ਼ੀ ਆਰਟੀਕਲ ਦੇਖ ਜਾਓ, ਰੀਝ ਨਹੀਂ ਭਰਦੀ ਹੈ।
ਇਹ ਸਾਰੇ ਬਿਲਕੁਲ ਫਰੈਸ਼ ਆਰਟੀਕਲਸ ਹੋਣਗੇ ਔਰ ਸਾਰੇ ਇੱਕੋ ਪ੍ਰਾਈਸ ਦੇ ਵਿੱਚ ਹੈ ਜੀ, ਪੰਜ ਸੌ।
ਹੂੰ
ਇਹ ਵਾਲਾ ਵੀ ਵਿੰਡੋ ਪੰਜ ਸੌ ਹੈ।
ਠੀਕ ਹੈ ਜੀ।
ਇੱਕ ਇਹ ਵਿੰਡੋ, ਇਹਦੇ ਵਿੱਚ ਵੀ ਸਾਰੇ ਦੇਖੋ ਡਿਜ਼ਾਈਨਰ ਪੇਅਰ ਲੱਗੇ ਹੋਏ ਆ ਜੀ। ਇਹ ਦੇਖੋ, ਇਹਨਾਂ ਦੇ ਸਾਰੇ ਇੰਪੋਰਟਡ ਹੀਲਸ ਦੇ ਵਿੱਚ ਹੈ, ਡਿਫਰੈਂਟ ਡਾਇਮੰਡ ਹੀਲਸ ਹੈ ਜੀ।
ਹੂੰ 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 ਮੈਂ ਹੀਲ ਦੀ ਕੁਆਲਿਟੀ ਚੈੱਕ ਕਰਦਾ ਵੀ ਨਹੀਂ ਟੁੱਟਦੀ।
ਉਹ ਸਾਰਾ ਸੇਮ ਪ੍ਰਾਈਸ ਹੈ ਜੀ, ਪੰਜ ਸੌ।
ਹੂੰ, ਠੀਕ ਹੈ ਜੀ। ਔਰ ਇਹਨਾਂ ਕੋਲ ਕਲਰ ਚੁਆਇਸਸ ਬਹੁਤ ਆ ਔਰ ਵੈਸੇ ਵੀ ਕੁਆਲਿਟੀ ਜਿਹੜੀ ਆ ਉਹ ਅੱਛੀ ਹੈ। ਤੁਸੀਂ ਜੇ ਇਹਨੂੰ ਕੰਪੇਅਰ ਕਰੋ, ਤਿੰਨ ਸੌ ਰੁਪਏ ਤੇ ਯਾਰ ਕੁਝ ਵੀ ਨਹੀਂ ਹੈਗਾ। ਮੈਨੂੰ ਨਹੀਂ ਪਤਾ ਤੁਸੀਂ ਕਿਵੇਂ ਕਰ ਰਹੇ ਹੋ, ਪਰ ਜੋ ਕਰ ਰਹੇ ਹੋ ਕਸਟਮਰਸ ਨੂੰ ਬਹੁਤ ਪਸੰਦ ਆਉਣ ਵਾਲਾ।
ਇਹ ਕਸਟਮਰ ਦਾ ਬੈਨੀਫਿਟ ਹੈ ਜੀ। ਇਹ ਪੰਜ ਸੌ ਦੀ ਰੇਂਜ ਹੈ ਜੀ।
ਹੂੰ ਹੂੰ
ਜਿਹੜੇ ਇਹ ਵਾਲੇ ਇਹ ਵਾਲੀ ਸਾਰੀ ਵਿੰਡੋ ਲੱਗੀ ਹੋਈ ਹੈ, ਇਹ ਸਭ ਪੰਜ ਸੌ ਦੀ ਰੇਂਜ ਹੈ।
ਹੂੰ
ਇਸ ਸਾਈਡ ਤੇ ਵੀ ਵਿੰਡੋ ਹੈ, ਉਹ ਵੀ ਪੰਜ ਸੌ ਦੀ ਰੇਂਜ ਹੈ।
ਹੂੰ ਠੀਕ ਹੈ, ਦਿਖਾ ਦਿਓ ਵੀਰ ਜੀ, ਆਹ ਵੀ ਵਿੰਡੋ ਦਿਖਾ ਦਿਓ।
ਇਹ ਵੀ ਸਭ ਪੰਜ ਸੌ ਦੀ ਰੇਂਜ ਹੈ।
ਤਾਂ ਤਾਂ ਸ਼ਾਪਿੰਗ ਤਾਂ ਕਰਨੀ ਹੀ ਹੁੰਦੀ ਆ। ਜੇ ਤੁਹਾਡੇ ਮਨ ਚਾਹੇ ਤੁਹਾਡੇ ਫੇਵਰਟ ਆਰਟੀਕਲਸ ਤੁਹਾਨੂੰ ਤਿੰਨ ਸੌ ਪੰਜ ਸੌ ਚ ਮਿਲ ਜਾਣ ਤਾਂ ਇਸ ਤੋਂ ਵਧੀਆ ਕੀ ਹੋ ਸਕਦਾ? ਇਹਨਾਂ ਨੇ ਸਹੀ ਕਿਹਾ, ਕਸਟਮਰ ਦਾ ਹੀ ਫਾਇਦਾ ਆ। ਇਹ ਕੁਝ ਬਚਾ ਰਹੇ ਆ, ਨਹੀਂ ਬਚਾ ਰਹੇ, I don't know, ਲੇਕਿਨ ਆਪਣਾ ਫਾਇਦਾ, ਆਪਾਂ ਇੱਥੋਂ ਪਰਚੇਸ ਕਰਨ ਆਈਏ, ਆਪਾਂ ਨੂੰ ਬਾਜ਼ਾਰ ਨਾਲੋਂ ਸ਼ਹਿਰ ਤੋਂ ਸਭ ਤੋਂ ਸਸਤੇ ਜਿਹੜੇ ਆ ਉਹ ਪ੍ਰੋਡਕਟ ਮਿਲ ਰਹੇ ਆ ਔਰ ਇਸ ਦੇ ਨਾਲ ਨਾਲ ਨਵ- ਲੁਧਿਆਣੇ ਦੇ Wholesale ਨਾਲ ਵੀ ਸਸਤੇ ਜਿਹੜੇ ਇਹ ਆਰਟੀਕਲਸ ਦੇ ਰਹੇ ਆ ਜੀ।
ਬਾਕੀ ਇਹ ਕਿਡ ਸੈਕਸ਼ਨ ਹੈ ਜੀ।
ਹੂੰ
ਇਹਦੇ ਵਿੱਚ ਪੰਜ ਸੌ ਤੋਂ ਛੇ ਸੌ ਦੀ ਰੇਂਜ ਦੇ ਵਿੱਚ shoes ਲੱਗੇ ਹੋਏ ਆ। ਜਿਹੜਾ ਛੋਟਾ ਗਰੁੱਪ ਹੋਏਗਾ, ਉਹ ਪੰਜ ਸੌ ਦੀ ਰੇਂਜ ਹੈ।
ਹੂੰ
ਜਿਹੜਾ ਬੜਾ ਗਰੁੱਪ ਹੋਊਗਾ ਜੀ, ਉਹ ਛੇ ਸੌ ਦੀ ਰੇਂਜ ਹੈ।
ਐਕਸਪਲੇਨ ਕਰ ਦਿਓ, ਛੋਟਾ ਗਰੁੱਪ ਕਿਹੜਾ ਹੈ ਜੀ?
ਛੋਟਾ ਗਰੁੱਪ ਜਿੱਦਾਂ ਇਹਦੇ ਵਿੱਚ ਸਾਈਜ਼ ਦੀ ਰੇਸ਼ੋ ਆਉਂਦੀ ਹੈ ਇੱਕੀ ਤੋਂ ਪੱਚੀ, ਛੱਬੀ ਤੋਂ ਤੀਹ, ਇਕੱਤੀ ਤੋਂ ਛੱਤੀ।
ਹੂੰ ਠੀਕ ਹੈ ਜੀ।
ਜਿਹੜੇ ਇਹ ਵਾਲੇ ਸਾਈਜ਼, ਜਿਹੜੇ ਛੋਟੇ ਸਾਈਜ਼ਸ ਹੋਣਗੇ, ਉਹ ਪੰਜ ਸੌ ਪੰਜ ਸੌ ਦੀ ਰੇਂਜ ਦੇ ਵਿੱਚ ਦਵਾਂਗੇ।
ਹੂੰ
ਜਿਹੜੇ ਬੜੇ ਸਾਈਜ਼, ਜਿੱਦਾਂ ਇਹ ਵਾਲੀ ਵਿੰਡੋ ਹੈ, ਇਹ ਸਾਰੀ ਬੜੇ ਸਾਈਜ਼ਸ ਦੀ ਹੈ, ਇਹ ਛੇ ਸੌ ਰੁਪਏ ਦੀ ਰੇਂਜ ਹੋਏਗੀ।
ਜੀ। ਹੂੰ ਠੀਕ ਹੈ ਜੀ।
ਇਹ ਛੋਟੇ ਸਾਈਜ਼ਸ ਦੀ ਵਿੰਡੋ ਹੈ, ਇਹ ਪੰਜ ਸੌ ਦੀ ਰੇਂਜ ਹੋਏਗੀ।
ਹੂੰ ਅੱਛਾ, ਵਿੰਡੋ ਬਹੁਤ ਇੰਪ੍ਰੈਸਿਵ ਹੈ, ਬਹੁਤ ਸਾਰੀ ਚੁਆਇਸ ਹੈ।
ਕਾਫੀ ਇਹਦੇ ਵਿੱਚ ਵੈਰਾਈਟੀ ਲੱਗੀ ਹੋਈ ਹੈ।
ਹੂੰ
ਹਰ ਕਲਰ ਦੇ shoes ਲੱਗੇ ਹੋਏ ਆ, ਹਰ ਸਾਈਜ਼ ਦੇ ਲੱਗੇ ਹੋਏ ਆ ਔਰ ਰੇਂਜ ਜਿਹੜੀ ਰਹੇਗੀ, ਬੜੇ ਗਰੁੱਪ ਦੀ ਛੇ ਸੌ ਰਹੇਗੀ, ਛੋਟਾ ਗਰੁੱਪ ਪੰਜ ਸੌ ਦੀ ਰੇਂਜ ਰਹੇਗਾ।
ਹੂੰ ਹੂੰ ਆ ਵੀ ਛੇ ਸੌ ਦਾ ਅਰਮਾਨੀ ਟਾਈਪ।
ਬਿਲਕੁਲ, ਬਿਲਕੁਲ, ਇਹ ਗੁੱਚੀ ਦਾ ਸ਼ੂ ਹੈ ਜੀ, ਜਿਹੜਾ ਇਹ ਵਾਲਾ ਹੈਗਾ।
ਅੱਛਾ ਜੀ।
ਇਹ ਵਾਲੀ ਫਸਟ ਕਾਪੀ ਹੈ ਬੱਚੇ ਦੀ।
ਹੂੰ
ਇਹ ਮਿਲੇਗਾ ਸਿਰਫ ਤੁਹਾਨੂੰ ਛੇ ਸੌ ਰੁਪਏ ਰੇਂਜ ਇਸ ਵਿੰਡੋ 'ਚ।
ਵੈਸੇ ਤਾਂ ਮਾਰਕੀਟ ਪ੍ਰਾਈਸ ਕੀ ਹੈ ਜੀ?
ਇਹਦਾ ਮਾਰਕੀਟ ਪ੍ਰਾਈਸ ਪੰਦਰਾਂ ਸੌ, ਸੋਲਾਂ ਸੌ ਇਸ ਰੇਟ ਦਾ ਰਹੇਗਾ।
ਹੂੰ ਔਰ ਫੋਮ ਲੱਗੀ ਹੈ ਜੀ ਅੰਦਰ ਪੂਰੀ, ਸਰਦੀਆਂ ਵਿੱਚ ਬੱਚਾ ਪਾਏਗਾ ਤਾਂ ਪੈਰ ਨਿੱਘਾ ਰਹੇਗਾ। ਸਰਦੀਆਂ ਆਉਣ ਵਾਲੀਆਂ, ਤੁਸੀਂ ਪਹਿਲਾਂ ਹੀ ਸ਼ਾਪਿੰਗ ਕਰ ਸਕਦੇ ਹੋ ਕਿਉਂਕਿ ਹੋ ਸਕਦਾ ਸਰਦੀਆਂ ਵਿੱਚ ਫਿਰ ਇਹਦਾ ਰੇਟ ਸੋਲਾਂ ਸੌ ਹੋ ਜਾਵੇ, ਹੁਣ ਪੰਜ ਸੌ ਆ।
ਇਹਦੇ ਵਿੱਚ ਦੇਖੋ, ਇਹਦੇ ਵਿੱਚ ਇਹ ਦੇਖੋ, ਬਿਲਕੁਲ ਡਿਫਰੈਂਟ ਸਨੀਕਰਸ ਲੱਗੇ ਹੋਏ ਆ।
ਹੂੰ
ਜਿੱਦਾਂ ਆਪਾਂ ਜੈਂਟ shoes ਦੇਖਦੇ ਆ, ਸਾਰੇ ਡਿਫਰੈਂਟ ਆਰਟੀਕਲਸ ਹੈ।
ਹੂੰ ਤਾਂ ਆਪਣੇ ਸ਼ੌਕੀਨ ਬੱਚਿਆਂ ਦੇ ਸ਼ੌਕ ਤੁਸੀਂ ਪੂਰੇ ਕਰ ਸਕਦੇ ਹੋ, ਜਿਹਨਾਂ ਨੂੰ ਚਸਕਾ ਹੈ ਸਨੀਕਰਸ ਪਾਉਣ ਦਾ, ਉਹ ਵੀ ਸਿਰਫ ਛੇ ਸੌ ਰੁਪਏ 'ਚ।
ਬਿਲਕੁਲ, ਔਰ ਔਰ ਬਿਲਕੁਲ ਛੇ ਸੌ ਰੁਪਏ 'ਚ।
ਔਰ ਆਨਲਾਈਨ ਤੁਸੀਂ ਮੰਗਾ ਤਾਂ ਲੈਂਦੇ ਹੋ, ਲੇਕਿਨ ਕੁਆਲਿਟੀ ਦੀ ਕੋਈ ਮੇਜਰਮੈਂਟ ਨਹੀਂ ਤਾਂ ਕੋਈ ਸ਼ੋਰਿਟੀ ਨਹੀਂ ਹੁੰਦੀ। ਇੱਥੇ ਤੁਸੀਂ ਕੁਆਲਿਟੀ ਹੱਥ 'ਚ ਫੜ ਕੇ ਦੇਖ ਸਕਦੇ ਹੋ,
ਹੱਥ ਦੇ ਵਿੱਚ ਫੜ ਕੇ ਦੇਖ ਸਕਦੇ ਹੋ, ਟਰਾਈ ਕਰਕੇ ਦੇਖ ਸਕਦੇ ਹੋ, ਕੰਫਰਟ ਚੈੱਕ ਕਰ ਸਕਦੇ ਹੋ।
ਹੂੰ ਪਹਿਨ ਕੇ ਦੇਖ ਸਕਦੇ ਹੋ।
ਬਿਲਕੁਲ, ਕੰਫਰਟ ਚੈੱਕ ਕਰ ਸਕਦੇ ਹੋ।
ਠੀਕ ਹੈ ਜੀ।
ਹਰ ਤਰ੍ਹਾਂ ਦੀ ਕੁਆਲਿਟੀ ਮਿਲੇਗੀ ਸਾਡੇ ਕੋਲ।
ਹੂੰ ਔਰ ਮੇਰਾ ਖਿਆਲ ਤੁਸੀਂ ਆਨਲਾਈਨ ਵੀ ਦੇਖੋਗੇ, ਸਰਚ ਕਰੋਗੇ, ਸਰਵ ਕਰੋਗੇ, ਇੰਨੀ ਤੁਹਾਨੂੰ ਚੁਆਇਸ ਉੱਥੇ ਵੀ ਨਹੀਂ ਮਿਲਣੀ ਜਿੰਨੀ ਇੱਥੇ ਚੁਆਇਸ ਦੇ ਰਹੇ ਆ ਇਹ।
ਇੰਨੀ ਵੈਰਾਈਟੀ ਔਰ ਇਸ ਰੇਟ 'ਚ ਕੋਈ ਵੀ ਨਹੀਂ ਦੇ ਸਕਦਾ।
ਜੀ ਸਾਥੀਓ, lucky footwear ਕਿਉਂ ਲੋਕਾਂ ਦੀ ਪਹਿਲੀ ਪਸੰਦ ਬਣਦਾ ਜਾ ਰਿਹਾ? lucky footwear 'ਚ ਕਿਹੜੀ ਗੱਲ ਯੂਨੀਕ ਹੈ? ਤਾਂ ਇਹ ਹੈ ਕਿ ਪਹਿਲਾਂ ਕਿ ਇਹਨਾਂ ਕੋਲ ਬਹੁਤ ਸਾਰੇ ਟੇਬਲਸ ਨੇ, ਟੇਬਲ ਦੇ ਉੱਤੇ ਬਹੁਤ ਸਾਰਾ ਸਟਾਕ ਹੈ। ਦੂਜੀ ਗੱਲ, ਵਿੰਡੋ ਦੇ ਵਿੱਚ ਵੀ ਜਿਹੜੇ ਆਰਟੀਕਲਸ ਪਏ ਆ ਉਹਨਾਂ ਤੇ ਵੀ ਬਹੁਤ ਹੈਵੀ ਡਿਸਕਾਊਂਟ ਹੈ, ਫਲੈਟ ਡਿਸਕਾਊਂਟ ਹੀ ਲਗਾ ਦਿੱਤਾ। ਤੇ ਵਿੰਡੋ ਅੰਦਰ ਜਿਹੜੇ ਆਰਟੀਕਲਸ ਪਏ ਹੁੰਦੇ ਆ ਉੱਤੇ ਆਮੂਮਨ ਤੌਰ ਤੇ, ਆਮ ਤੌਰ ਤੇ ਫਲੈਟ ਡਿਸਕਾਊਂਟ ਨਹੀਂ ਹੁੰਦਾ। ਹੁਣ ਸੈਕਸ਼ਨ ਕਿਹੜਾ ਹੈ ਜੀ ਹਿਤੇਸ਼ ਜੀ?
ਇਹ ਵਾਲਾ ਸਾਰਾ ਲੈਦਰ ਦਾ ਮੈਨ ਸੈਕਸ਼ਨ ਹੈ ਜੀ।
ਹੂੰ
ਇਹਦੇ ਵਿੱਚ ਇੱਕੋ ਰੇਟ ਦੇ ਵਿੱਚ ਸਾਰੀਆਂ ਆਈਟਮਸ ਲਾਈਆਂ ਹੋਈਆਂ, ਸਿਰਫ ਪੰਜ ਸੌ ਦੀ ਰੇਂਜ ਹੈ, ਸਿਰਫ
ਪੰਜ ਸੌ ਰੁਪਏ ਜਾਂ ਕਿ ਪੰਜ ਸੌ ਦਰਾਮ ਹੈ ਕਿ ਯੂਰੋ ਆ ਕਿ ਕੀ ਆ?
ਪੰਜ ਪੰਜ ਸੌ ਰੁਪੀਸ ਹੈ ਜੀ। ਜਿਹੜੇ ਇਹ ਤਿੰਨੋਂ ਵਿੰਡੋਜ਼ ਹੈਗੀਆਂ, ਇਹਨਾਂ ਦੇ ਵਿੱਚ ਇੱਕੋ ਤਰ੍ਹਾਂ ਦੇ ਰੇਟ ਦੀ ਆਈਟਮ ਲੱਗੀ ਹੋਈ ਹੈ, ਸਿਰਫ ਪੰਜ ਸੌ ਰੁਪਏ ਦੀ ਰੇਂਜ ਹੈ।
ਹੂੰ ਨਵੇਂ ਸ਼ਹਿਰ 'ਚ ਇਹ ਵਾਲੇ ਜਿਹੜੇ shoes ਆ, ਜਿਹੜੇ ਪੇਅਰਸ ਆ, ਇਹ ਮੇਰਾ ਖਿਆਲ ਕੋਈ ਵੀ ਹੈ ਜਿਹੜਾ ਉਹ ਹਜ਼ਾਰ ਨੌ ਸੌ ਤੋਂ ਥੱਲੇ ਨਹੀਂ ਦੇ ਰਿਹਾ।
ਸਭ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਇਸ ਰੇਟ ਦੀ ਆਈਟਮ ਹੈ, ਪਰ ਅਸੀਂ ਸਿਰਫ ਤੁਹਾਨੂੰ ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ ਦਵਾਂਗੇ।
ਹੂੰ ਹੂੰ ਤੇ ਫਿਰ ਇਹ ਇੱਕ ਜਾਂ ਇੱਕ ਇੱਕ ਜਾਣੇ ਦੇ ਚਾਰ ਚਾਰ ਪੰਜ ਪੰਜ ਲੈ ਜਾਣੇ ਆ, ਤੇ ਫਿਰ ਉਹਨਾਂ ਸਟਾਕ ਹੈਗਾ ਆਪਣੇ ਕੋਲ, ਸਾਈਜ਼ ਸਾਰੇ ਅਵੇਲੇਬਲ ਹੈਗੇ ਆ।
ਪੂਰਾ ਹੈ ਜੀ, ਬਿਲਕੁਲ ਬਿਲਕੁਲ ਹੈਗੇ ਜੀ।
ਮਤਲਬ ਮੋਰੇ ਵਿਆਹ ਆਉਣ ਵਾਲੇ ਆ, ਜਿਵੇਂ ਇਹਨਾਂ ਨੇ ਪਹਿਲਾਂ ਵੀ ਜ਼ਿਕਰ ਕੀਤਾ ਕਿ ਸੀਜ਼ਨ ਮੋਰੇ ਸ਼ਾਦੀਆਂ ਦਾ ਸ਼ੁਰੂ ਹੋ ਜਾਣਾ, ਫਾਰਮਲਸ ਦੇ ਨਾਲ ਤਾਂ ਆਹੀ ਜਿਹੜੇ ਆ ਬੂਟ ਪੈਣੇ ਆ, ਆਹੀ ਬੈਲੀ ਪੈਣੀ ਆ, ਤਾਂ ਸਿਰਫ ਪੰਜ ਸੌ ਰੁਪਏ, ਪੰਜ ਸੌ ਦਰਾਮ, ਯੂਰੋ ਤਾਂ ਨਹੀਂ, ਪੰਜ ਸੌ ਰੁਪਏ ਹੀ ਆ।
ਸਿਰਫ ਪੰਜ ਸੌ ਰੁਪਏ ਰੇਂਜ, ਪੰਜ ਸੌ ਰੁਪਏ ਦੀ, ਪੰਜ ਸੌ ਰੁਪਏ ਦੀ ਰੇਂਜ।
ਅੱਛਾ ਵੀਰ ਜੀ, ਇੱਕ ਵਾਰੀ ਆਰਟੀਕਲਸ ਦਿਖਾ ਦਿਓ ਯਾਰ, ਬਹੁਤ ਸੁਪਰ ਆਰਟੀਕਲਸ ਆ। ਇਹਦੇ ਨਾਲ ਤੁਸੀਂ ਬਾਜ਼ਾਰ ਚੋਂ ਲੈਣ ਜਾਓਗੇ ਤੁਹਾਨੂੰ ਗਿਆਰਾਂ ਬਾਰਾਂ ਸੌ ਤੋਂ ਥੱਲੇ ਨਹੀਂ ਮਿਲਣਾ। ਅੱਛਾ, ਲਾਈਟ weight ਵੀ ਆ, ਕੰਫਰਟੇਬਲ ਹੈ।
ਕੰਫਰਟੇਬਲ ਹੋਣਗੇ ਸਾਰੇ।
ਤੇ ਇਹਦੇ ਅੰਦਰ ਜਿਹੜੀ ਫਾਰਮ ਹੈ, ਜਿਹੜੀ ਮੈਮਰੀ ਫਾਰਮ ਹੈ,
ਇਹ ਮੈਮਰੀ ਫੋਮ ਹੁੰਦੀ ਜੀ, ਮੈਮਰੀ ਫੋਮ, ਸਾਰੇ ਕੰਫਰਟੇਬਲ ਸੋਲਸ ਹੋਣਗੇ ਜਿਹੜੇ ਵਾਲੇ ਆ।
ਠੀਕ ਹੈ ਜੀ, ਈਜ਼ੀ ਫੀਲ ਕਰਦਾ ਬੰਦਾ ਪਹਿਨ ਕੇ।
ਬਿਲਕੁਲ,
ਓਕੇ, ਬਹੁਤ ਸਾਰੀ ਚੁਆਇਸ ਹੈ ਇਹਨਾਂ ਕੋਲ। ਆ ਵੀ ਇੱਧਰ ਵੀ ਪੰਜ ਸੌ ਦਾ ਜੀ ਲੇਸ ਵਾਲੇ ਵੀ।
ਇਹ ਵੀ ਬਿਲਕੁਲ ਲੇਸ ਵਾਲੇ ਵੀ ਪੰਜ ਸੌ ਰੇਂਜ ਹੈ।
ਹੂੰ ਆਹ ਜਿਹੜੀ ਵੈਰਾਈਟੀ ਆ, ਇਹਦੇ ਨਾਲ ਮੈਂ ਬਾਹਰ ਦੇਖ ਕੇ ਆਇਆ ਸੀ ਕਿਤੇ ਬਾਰਾਂ ਸੌ ਤੇ ਕਹਿ ਰਹੇ ਸੀ, ਇਹ ਵੀ ਪੰਜ ਸੌ।
ਇਹ ਪੰਜ ਸੌ ਹੈ, ਸਾਡੇ ਕੋਲ ਪੰਜ ਸੌ ਹੈ ਜੀ।
ਹੂੰ ਕਮਾਲ ਹੈ ਜੀ, ਕਮਾਲ ਹੈ। ਇਹ ਇਹ ਕਿਹੜਾ ਡਿਜ਼ਾਈਨ ਹੈ?
ਇਹ ਵਾਲੇ ਪੇਟੈਂਟ shoes ਹੁੰਦੇ ਆ, ਇਹ ਪਾਰਟੀ ਵੇਅਰ shoes ਹੈ।
ਹੂੰ
ਇਹ ਵਾਲੇ ਜਿੱਦਾਂ ਤੁਸੀਂ ਕਹਿ ਰਹੇ ਹੋ ਸਾਰੇ ਬਾਰਾਂ ਸੌ, ਤੇਰਾਂ ਸੌ ਇੰਨੀ ਰੇਂਜ 'ਚ ਵੇਚਦੇ ਆ, ਬਟ ਅਸੀਂ ਸਾਰੀ ਵਿੰਡੋ ਦੇ ਵਿੱਚ ਇਹ ਲਗਾਇਆ ਹੋਇਆ ਜੀ, ਇਹ ਪੰਜ ਸੌ ਦੀ ਰੇਂਜ 'ਚ ਹੀ ਦਵਾਂਗੇ।
ਇਹ ਹੂੰ ਇਹ ਤਾਂ ਐਂ ਲੱਗਦਾ ਨਾਗ ਨੇ ਆਪਣੀ ਕੰਜ ਲਾਈ ਹੁੰਦੀ ਆ ਵੀ, ਬਹੁਤ ਸਮੂਥ ਹੈ, ਬਹੁਤ ਉੱਥੇ ਹੱਥ ਸਲਿੱਪ ਕਰਦੇ ਆ। ਅੱਛਾ, ਆਹ ਵਾਲੇ ਵੀ ਪੰਜ ਸੌ ਦੇ ਆ ਜੀ।
ਇਹ ਵਾਲੀ ਸਾਰੀ ਲੈਦਰ ਦੀ ਰੇਂਜ ਹੈ, ਇਹਦੀ M R P Pure leather ਦੀ ਰੇਂਜ ਹੈ।
ਅੱਛਾ, pure leather.
ਇਹਦੀ ਜਿਹੜੀ ਮਾਰਕੀਟ ਜਿਹੜਾ ਪ੍ਰਾਈਸ ਹੈਗਾ ਇਹ ਪੱਚੀ ਸੌ, ਤਿੰਨ ਹਜ਼ਾਰ ਦੀ ਰੇਂਜ ਦੇ shoes ਹੈ, ਬਟ ਇਹਦੇ ਅਸੀਂ ਦਵਾਂਗੇ ਸਿਰਫ ਹਜ਼ਾਰ ਰੁਪਏ ਦੀ ਰੇਂਜ 'ਚ ਇੱਕ ਪੇਅਰ ਦਵਾਂਗੇ।
ਹੂੰ ਠੀਕ ਹੈ ਜੀ।
ਜਿਹੜੇ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਏਗਾ ਦੋ ਪੇਅਰ ਦਵਾਂਗੇ ਅਠਾਰਾਂ ਸੌ ਦੇ।
ਇਹਦੇ ਜੀ ਆਪਾਂ ਅੱਗੇ ਡਿਸਕਸ ਕਰੀਏ ਉਸ ਤੋਂ ਪਹਿਲੇ ਗੱਲ ਸਮਝਾਈਓ, ਆਹ ਜਿਹੜਾ ਸ਼ੂ ਆ ਬਹੁਤ ਸੋਹਣਾ ਹੈ, ਬਹੁਤ ਕਲਾਸੀ ਹੈ, ਬਹੁਤ ਇੰਪ੍ਰੈਸਿਵ ਹੈ, ਪਰ ਇਹ ਹਜ਼ਾਰ ਦਾ ਕਿਉਂ ਤੇ ਆਹ ਵਾਲੇ ਪੰਜ ਸੌ ਦੇ ਕਿਉਂ ਆ?
ਇਹ ਇਹ ਵਾਲੇ ਜਿਹੜਾ ਸਟੱਫ ਰਹੇਗਾ ਉਹ ਡਿਫਰੈਂਟ ਹੁੰਦਾ ਹੈ, ਮੈਨਮੇਡ ਮਟੀਰੀਅਲ ਦੇ ਵਿੱਚ ਹੈ।
ਦੇਖਣ ਨੂੰ ਸੇਮ ਜਿਹੇ ਲੱਗਦੇ ਆ।
ਇਹ ਵਾਲਾ ਹੰਡਰਡ ਪਰਸੈਂਟ ਲੈਦਰ ਹੋਏਗਾ, ਹੰਡਰਡ ਪਰਸੈਂਟ ਲੈਦਰ, ਮਤਲਬ ਕਿ ਉੱਪਰ ਵਾਲੀ ਲੇਅਰ ਵੀ ਲੈਦਰ ਦੀ ਹੋਊਗੀ, ਜਿਹੜਾ ਅੰਦਰ ਇਨਸੋਲ ਜਿਹੜਾ ਸਾਰਾ ਜਿਹੜਾ ਹੈਗਾ ਇਹ ਸਭ ਲੈਦਰ ਹੈ ਜੀ।
ਹੰਡਰਡ ਪਰਸੈਂਟ ਲੈਦਰ। ਹੂੰ ਤੁਸੀਂ ਪਤਾਵਾ ਵੀ ਦੇਖ ਸਕਦੇ ਹੋ, ਪਤਾਵੇ ਦੀ ਤੋਂ ਹੀ ਤੁਹਾਨੂੰ ਕੁਆਲਿਟੀ ਦਾ ਪਤਾ ਲੱਗ ਜਾਣਾ।
ਇਹ ਆਰਚ ਫਿਟ ਦੇ ਵਿੱਚ ਹੈ, ਇਹ ਮੈਕਮਿਲਰ ਦੇ ਵਿੱਚ ਹੈ ਜੀ।
ਕੰਪਨੀ ਕਿਹੜੀ ਹੈ ਜੀ ਇਹ?
ਇਹ ਹੈ ਇਹ ਹੈਂਡਮੇਡ ਸੋਲਸ ਹੁੰਦੇ ਦੇ shoes ਹੁੰਦੇ ਆ ਜੀ, ਹੰਡਰਡ ਪਰਸੈਂਟ ਲੈਦਰ ਦੇ ਹੁੰਦੇ ਆ, ਟੀਪੀਆਰ ਸੋਲ ਹੁੰਦਾ, ਸੋਲ ਕਦੀ ਖਰਾਬ ਨਹੀਂ ਹੁੰਦਾ।
ਹੂੰ ਤੇ ਹੂੰ ਹੂੰ
ਔਰ ਸਿਰਫ ਇੱਕ ਪੇਅਰ ਹਜ਼ਾਰ ਦਾ ਦਵਾਂਗੇ, ਵੀਡੀਓ ਸ਼ੇਅਰ ਕੀਤੇ ਤੇ ਦੋ ਪੇਅਰ ਦਵਾਂਗੇ ਅਠਾਰਾਂ ਸੌ ਦੇ।
ਹੂੰ ਸਟਾਕ ਸਾਰੇ ਸਾਈਜ਼ ਅਵੇਲੇਬਲ ਹੈਗੇ ਜੀ।
ਸਾਰੇ ਸਾਈਜ਼ ਅਵੇਲੇਬਲ ਹੈ ਜੀ।
ਤੇ ਬਾਜ਼ਾਰ 'ਚ ਇਹਦੀ ਕੀਮਤ ਕੀ ਹੈ ਮੈਕਮਿਲਰ ਦੀ?
ਪੱਚੀ ਸੌ, ਤਿੰਨ ਹਜ਼ਾਰ ਦੀ ਰੇਂਜ ਦੇ ਵਿੱਚ ਵਿਕਦਾ ਜੀ,
ਹਾਂ, ਇੰਨਾ ਕੁ ਤਾਂ ਹੈਗਾ ਆ, ਉੱਨੀ ਸੌ ਨੜਿਨਵੇਂ ਤੱਕ ਵੀ ਮੈਂ ਸੁਣਿਆ ਕਿ ਡਿਸਕਾਊਂਟ 'ਚ, ਪਰ ਇੱਥੇ ਆਪਾਂ ਸਿਰਫ ਦੇ ਰਹੇ ਹਾਂ ਹਜ਼ਾਰ ਰੁਪਏ 'ਚ।
ਹਜ਼ਾਰ ਰੁਪਏ ਚ ਇੱਕ ਪੇਅਰ, ਦੋ ਅਠਾਰਾਂ ਸੌ ਚ।
ਠੀਕ ਹੈ, ਠੀਕ ਹੈ ਜੀ,
ਇਹ ਸਾਰੀ ਸੇਮ ਉਹੀ ਰੇਟ ਦੀ ਵੈਰਾਈਟੀ ਹੈ ਜੀ। ਇਹ ਜਿਹੜੀ ਵਿੰਡੋ ਹੈਗੀ ਹੈ, ਇਹ ਵਾਲਾ ਵੀ, ਇਹ ਇਹਦੇ ਵਿੱਚ ਲੇਸ ਵਾਲੇ ਵੀ ਲੱਗੇ ਆ, ਵਿਦਆਊਟ ਲੇਸ ਵੀ ਲੱਗੇ, ਹਰ ਤਰ੍ਹਾਂ ਦੇ shoes ਲੱਗੇ ਹੋਏ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਆਹ ਵਾਲਾ ਵੀ ਹੂੰ ਇਹ ਕੋਟ ਪੈਂਟ ਨਾਲ ਬਹੁਤ ਸੂਟ ਕਰਨਾ ਜਦੋਂ ਸ਼ਾਦੀਆਂ ਵਿਆਹਾਂ 'ਚ ਤੁਸੀਂ ਪਾਉਣਾ।
ਇਹ ਇਹਦੇ ਵਿੱਚ ਕਲਰ ਵੀ ਦੋ ਮਿਲ ਜਾਣਗੇ, ਬਲੈਕ ਵੀ ਮਿਲ ਜਾਏਗਾ, ਉਹ ਵਾਲਾ ਟੈਨ ਕਲਰ ਵੀ ਹੈਗਾ।
ਹੂੰ
ਟੂ ਟੋਨ ਦੇ ਵਿੱਚ shoes ਆ ਜੀ, ਜਿਹੜਾ ਟੈਨ ਕਲਰ ਹੈ, ਇਹ ਵਾਲਾ ਬਲੈਕ ਮਿਲੇਗਾ।
ਹੂੰ ਇਹ ਤੇ ਛੇਤੀ ਮਾਰਕੀਟ ਵਿੱਚ ਕੀ ਕੀ ਇਹਦਾ ਪ੍ਰਾਈਸ ਹੋਵੇਗਾ ਜੀ?
ਇਹ ਪੱਚੀ ਸੌ ਨੱਬੇ, ਛੱਬੀ ਸੌ ਨੱਬੇ ਰੇਟ ਹੋਏਗਾ ਜੀ ਮਾਰਕੀਟ ਪ੍ਰਾਈਸ ਇਹਦਾ।
ਹੂੰ ਤਾਂ ਤੁਸੀਂ ਵਿਆਹ ਸ਼ਾਦੀ ਵਿੱਚ ਅਗਰ ਇਹੋ ਜਿਹੇ ਸ਼ੂ ਪਹਿਨਣਾ ਚਾਹੁੰਦੇ ਹੋ, ਆਫਿਸ 'ਚ ਪਾ ਕੇ ਜਾਣਾ ਚਾਹੁੰਦੇ ਹੋ, ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਇਹਦਾ ਫਿਰ ਤੋਂ ਪ੍ਰਾਈਸ ਦੋ ਹਜ਼ਾਰ ਪੱਚੀ ਸੌ 'ਚ ਇਹ ਵੇਚਣ, ਪਰ ਹਾਲ ਦੀ ਘੜੀ lucky footwear ਦੇ ਸਿਰਫ ਤੁਹਾਨੂੰ ਹਜ਼ਾਰ ਰੁਪਏ ਵਿੱਚ ਜਿਹੜਾ ਇਹ ਪੇਅਰ ਮਿਲ ਜਾਵੇਗਾ। ਹੋਰ ਦਿਖਾ ਦਿਓ ਹਿਤੇਸ਼ ਜੀ, ਕੋਈ ਸਟਾਕ ਦਿਖਾਉਣਾ ਚਾਹੁੰਦੇ ਕੋਈ ਰਹਿ ਗਿਆ ਹੋਵੇ।
ਇਹ ਵਾਲੇ ਸਾਰੇ ਜਿਹੜੇ ਸਪੋਰਟ shoes ਹੈਗੇ ਆ, ਇਹ ਸਾਰੇ ਜਿਹੜੇ ਆ ਪਹਿਲਾਂ ਛੇ ਸੌ ਰੇਂਜ ਦੇ ਵਿੱਚ ਸੀਗੇ ਇੱਕ ਪੇਅਰ, ਜਿੱਦਾਂ ਪਹਿਲਾਂ ਕਿਹਾ ਸੀਗਾ ਵੀਡੀਓ ਸ਼ੇਅਰ ਕੀਤੇ ਤੇ ਦੋ ਪੇਅਰ ਹਜ਼ਾਰ ਦੇ ਦਵਾਂਗੇ, ਸੇਮ ਉਹੀ ਆਫਰ ਰਹੇਗੀ।
ਹੂੰ ਹੂੰ
ਇੱਕ ਪੇਅਰ ਛੇ ਸੌ ਦਵਾਂਗੇ, ਦੋ ਪੇਅਰ ਦਵਾਂਗੇ ਹਜ਼ਾਰ ਦੇ।
ਜਿੱਦਾਂ ਪਹਿਲੇ ਕੁਝ ਦਿਨਾਂ ਦੇ ਵਿੱਚ ਹੀ ਸਾਡੇ ਕੋਲ ਪਹਿਲਾ ਸਪੋਰਟ ਸ਼ੂਜ਼ ਸਾਰਾ ਵਿਕ ਗਿਆ ਸੀਗਾ, ਹੁਣ ਅਸੀਂ ਦੁਬਾਰਾ ਰੀਸਟਾਕ ਕੀਤਾ ਹੈ।
ਹੂੰ
ਇਹਨਾਂ ਦੇ ਵਿੱਚ ਫਿਲਹਾਲ ਸਾਰੇ ਸਾਈਜ਼ ਸਾਰੇ ਸਾਰੇ ਸਾਈਜ਼ਸ ਅਵੇਲੇਬਲ ਹੈ ਤੇ ਸਾਰੇ ਸਾਈਜ਼ਸ ਤੁਹਾਨੂੰ ਮਿਲਣਗੇ।
ਅੱਛਾ, ਇੱਕ ਗੱਲ ਮੈਂ ਦੱਸਦਾ, ਜਿਹੜੇ ਪਰਿਵਾਰਕ ਮੈਂਬਰ ਘਰ ਬਹਿ ਕੇ ਦੇਖ ਰਹੇ ਆ ਕਿ ਪਿਛਲੀ ਜਦ ਵੀਡੀਓ ਪਾਈ ਹੈ ਤੇ ਇਹਨਾਂ ਦਾ ਕਹਿਣਾ ਆ ਕਿ ਨੌਜਵਾਨ ਇਹ ਅੱਠ ਅੱਠ ਜੋੜੇ ਲੈ ਗਏ, ਨੌ ਨੌ ਜੋੜੇ ਲੈ ਗਏ, ਤਾਂ ਮਤਲਬ ਵੀਡੀਓ ਦੇਖਣ ਤੋਂ ਬਾਅਦ ਇਮੀਡੀਏਟਲੀ ਤੁਹਾਨੂੰ ਆਉਣਾ ਪੈਣਾ, ਨਹੀਂ ਤਾਂ ਸਟਾਕ ਹੋ ਸਕਦਾ ਕਿ ਇਹਨਾਂ ਕੋਲ ਅਵੇਲੇਬਲ ਤੁਹਾਡਾ ਸਾਈਜ਼ ਨਾ ਹੋਵੇ। ਹਾਲ ਦੀ ਘੜੀ ਇਹ ਕਹਿੰਦੇ ਕਿ ਰੀਸਟਾਕ ਕੀਤਾ, ਸਟਾਕ ਬਹੁਤ ਸਾਰਾ ਅਵੇਲੇਬਲ ਹੈ, ਲੇਕਿਨ ਹੋ ਸਕਦਾ ਕੋਈ ਪਹਿਲਾਂ ਆ ਜਾਵੇ, ਉਹ ਚਾਰ ਪੰਜ ਪੇਅਰ ਚੱਕ ਕੇ ਲੈ ਜਾਵੇ ਤੇ ਤੁਹਾਡਾ ਸਾਈਜ਼ ਨਾ ਮਿਲੇ, ਤੇ ਤੁਹਾਨੂੰ ਜਲਦੀ ਆਉਣਾ ਪੈਣਾ, ਵੀਡੀਓ ਜਲਦੀ ਸ਼ੇਅਰ ਕਰਨੀ ਪੈਣੀ ਹੈ। ਹਿਤੇਸ਼ ਜੀ, ਦਿਖਾ ਦਿਓ ਹੋਰ ਵੀ ਜਿਹੜੇ ਪੇਅਰਸ ਹੈਗੇ, ਹੋਰ ਵੀ ਜਿਹੜੇ shoes ਹੈਗੇ ਦਿਖਾ ਦਿਓ।
ਇੱਕ ਇਹ ਦੇਖੋ, ਇਹ ਦੇਖੋ, ਇਹਨਾਂ ਸਾਰਿਆਂ ਦੀ ਰੇਂਜ ਇੱਕੋ ਰਹੇਗੀ ਜੀ,
ਹੂੰ ਆ ਵੀ ਹਜ਼ਾਰ ਦੇ ਦੋ ਇਹਦੇ ਨਾਲ ਦੇ।
ਹਜ਼ਾਰ ਦੇ ਦੋ ਇਹਦੇ ਨਾਲ ਦੇ ਇਹ ਸਾਰੇ।
ਮਤਲਬ ਆ ਇੱਕ ਨਾਈਕੀ ਤੇ ਪੂਮਾ ਤੁਸੀਂ ਹਜ਼ਾਰ ਚ ਦੋ ਲੈ ਸਕਦੇ ਆ, ਆਪਣਾ ਸ਼ੌਂਕ ਤੁਸੀਂ ਪੂਰਾ ਕਰ ਸਕਦੇ ਆ।
ਬਿਲਕੁਲ ਬਿਲਕੁਲ ਜੀ।
ਆ ਪੂਮਾ ਵਾਲਾ, ਆ ਨਾਈਕੀ ਵਾਲਾ ਤਾਂ ਹਜ਼ਾਰ ਦੇ ਦੋ। ਬਾਹਰੋਂ ਤੁਸੀਂ ਕਿਤੇ ਅਮਰੀਕਾ, ਕੈਨੇਡਾ ਸ਼ਾਪਿੰਗ ਕਰੋਗੇ ਤਾਂ ਹਜ਼ਾਰ ਡਾਲਰ ਲੱਗ ਜਾਣਾ, ਪਰ ਇਹ ਤੁਹਾਨੂੰ ਹਜ਼ਾਰ ਰੁਪਏ ਚ ਦੋ ਪੇਅਰ।
ਹੁਣ ਇਸ ਇਹ ਵਾਲਾ ਸਪੋਰਟ ਸ਼ੂ ਵੀ ਸੇਮ ਰੇਂਜ ਦੇ ਵਿੱਚ ਹੀ ਹੈ ਜੀ। ਇਹ ਬਿਲਕੁਲ ਲਾਈਟ weight ਤੇ ਕੰਫਰਟੇਬਲ ਹੋਏਗਾ,
ਹੂੰ ਹੂੰ ਸਪੌਟ ਔਨ।
Spot on.
ਠੀਕ ਹੈ ਜੀ।
ਬਾਕੀ ਸਾਰੇ ਇੱਕੋ ਪ੍ਰਾਈਸ ਹੈ। ਇੱਕ ਇਹ ਕਿਡਸ ਦੇ ਵਾਲੇ shoes ਹੈ, ਇਹ ਅਸੀਂ ਰੇਂਜ ਇੱਕ ਸਪੈਸ਼ਲ ਲਗਾਈ ਹੋਈ ਹੈ। ਇਹ ਸਿਰਫ ਇਹ ਵੀ ਤਿੰਨ ਸੌ ਰੁਪਏ ਦੀ ਰੇਂਜ ਹੈ ਜੀ, ਸਿਰਫ ਬੱਚਿਆਂ ਦੇ shoes.
ਤਿੰਨ ਸੌ ਬੱਚਿਆਂ ਦਾ ਇਹ, ਮੇਰੇ ਖਿਆਲ ਥੋੜੇ ਵੱਡੇ ਬੱਚੇ ਜਿਹੜੇ ਟੀਨੇਜਰਸ ਆ।
ਇਹ ਇਹਦੇ ਵਿੱਚ ਹਰ ਤਰ੍ਹਾਂ ਦੇ ਸਾਈਜ਼ ਮਿਲਣਗੇ। ਜਿਹੜਾ ਇਹ ਦੇਖੋ ਛੋਟਾ ਗਰੁੱਪ ਵੀ ਲੱਗਾ ਹੋਇਆ, ਇਹ ਬੜੇ ਗਰੁੱਪ ਦਾ shoes ਹੈ।
ਹੂੰ ਹੂੰ
ਇਹ ਹਰ ਗਰੁੱਪ ਦਾ ਇੱਕੋ ਰੇਟ ਹੈ ਜੀ। ਹੁਣ ਦੇਖੋ ਇਹ ਮਾਰਵਲ ਸੀਰੀਜ਼ ਦੇ shoes ਹੈ ਜੀ, ਇਹ ਸਪਾਈਡਰਮੈਨ, ਕੈਪਟਨ ਅਮਰੀਕਾ, ਇਸ ਟਾਈਪ ਦੇ shoes ਹੈ।
ਹੂੰ ਹੂੰ
ਇਹ ਵੀ ਸਿਰਫ ਇਹ ਸਭ ਜਿਹੜੇ ਹੈਗੇ ਤਿੰਨ ਸੌ ਦੀ ਰੇਂਜ ਹੈ।
ਡੋਰੇਮੋਨ ਬਣੇ ਹੋਏ ਆ। ਹੂੰ ਅੱਛਾ, ਬੱਚਾ ਜ਼ਿੱਦ ਕਰਦਾ ਕਿ ਮੈਂ ਨਹੀਂ, ਮੈਂ ਇੱਕ ਨਹੀਂ, ਮੈਂ ਦੋ ਤਿੰਨ shoes ਲੈਣੇ ਆ, ਵੱਖੋ ਵੱਖ ਕਲਰ ਚ ਲੈਣੇ, ਤਾਂ ਹਜ਼ਾਰ ਤੋਂ ਥੱਲੇ ਥੱਲੇ ਤੁਹਾਡਾ ਸਰ ਜਾਣਾ। ਹਜ਼ਾਰ ਤੋਂ ਥੱਲੇ ਥੱਲੇ ਤੁਸੀਂ ਖੁਸ਼ ਹੋ ਜਾਣਾ, ਹਜ਼ਾਰ ਤੋਂ ਥੱਲੇ ਥੱਲੇ ਤੁਹਾਡੀ ਮਿਸਿਸ ਨੇ ਖੁਸ਼ ਹੋ ਜਾਣਾ। ਮੈਨੂੰ ਪਤਾ ਤੁਸੀਂ ਇੱਥੇ ਆਉਂਗੇ ਘੱਟੋ ਘੱਟ ਪੰਜ, ਛੇ, ਸੱਤ ਪੇਅਰ ਲੈ ਕੇ ਜਾਓਗੇ। ਹਿਤੇਸ਼ ਜੀ, ਜਿੰਨੇ ਹਸਬੈਂਡ ਵਾਈਫ ਇਹ ਵੀਡੀਓ ਦੇਖ ਰਹੇ, ਤੁਸੀਂ ਉਹਨਾਂ ਦਾ ਪਿਆਰ ਵਧਾ ਦੇਣਾ, ਕਿਉਂਕਿ ਇੱਥੇ ਆਣਾ ਜਿਹੜਾ ਵੀ ਭਰਾ ਭਾਬੀ ਨੂੰ ਲੈ ਕੇ ਆਊਗਾ, ਉਹਨੇ ਕਹਿਣਾ ਜੀ ਭਰ ਕੇ ਸ਼ਾਪਿੰਗ ਕਰ, ਮੈਂ ਤੈਨੂੰ ਅੱਜ ਖੁੱਲਾ ਖਰਚਾ ਕਰਾ ਦੇਣਾ।
ਪਿਆਰ ਵੀ ਵਧਾ ਦੇਣਾ, ਪੈਸੇ ਬਚਾ ਦੇਣੇ, ਦੋਨੋਂ ਚੀਜ਼ਾਂ ਇਕੱਠੀਆਂ।
ਹਾਂ, ਔਰ ਹੋ ਸਕਦਾ ਸਰਦੀਆਂ 'ਚ ਮਹਿੰਗਾ ਹੋ ਜਾਵੇ ਨਾ।
ਸਰਦੀਆਂ ਦੇ ਵਿੱਚ ਜੋ ਜਿਹੜਾ ਡਿਫਰੈਂਟ ਕਲੈਕਸ਼ਨ ਆਏਗੀ ਉਹਦਾ ਅਲੱਗ ਰੇਟ ਹੋਏਗਾ, ਪਰ ਫਿਲਹਾਲ ਜੋ sale ਦੇ ਵਿੱਚ ਪ੍ਰਾਈਸ ਹੈ ਉਹ ਵਾਲੇ ਜਿਹੜੇ ਵੀਡੀਓ ਦੇ ਵਿੱਚ ਦੱਸੇ ਉਦਾਂ ਹੀ ਰਹਿਣਗੇ।
ਹੂੰ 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 ਪਰ ਇੱਕ ਗੱਲ ਆਪਾਂ ਗਾਰੰਟੀ ਨਾਲ ਕਹਿ ਸਕਦੇ ਹਾਂ ਕਿ ਨਵਾਂਸ਼ਹਿਰ ਦੀ ਸਭ ਤੋਂ ਸਸਤੀ sale ਇਹ
ਬਿਲਕੁਲ, ਇਸ ਤੋਂ ਘੱਟ ਰੇਟ 'ਚ ਹੋਰ ਕੋਈ ਨਹੀਂ ਦੇ ਸਕਦਾ ਇਹ ਵਾਲੀ ਕੁਆਲਿਟੀ।
ਇਹ ਵਾਲੀ ਕੁਆਲਿਟੀ। ਹਾਂ, ਕੋਈ ਹੋਰ ਵੈਸੇ ਉਹ ਸਸਤਾ ਕਰਦੇ, ਪਰ ਕੁਆਲਿਟੀ ਜਿਹੜੀ ਹਿਤੇਸ਼ ਜੀ ਦੇ ਰਹੇ ਆ, ਉਹ ਗਾਰੰਟੀ ਦੇ ਰਹੇ ਆ, ਉਹ ਦਾਅਵਾ ਕਰ ਰਹੇ ਕਿ ਇਸ ਤੋਂ ਵਧੀਆ ਕੁਆਲਿਟੀ ਤੁਹਾਨੂੰ ਹੋਰ ਕਿਤੇ ਇਸ ਦਾਮ ਤੇ ਨਹੀਂ ਮਿਲ ਸਕਦੀ। ਸਟਾਕ ਤੁਸੀਂ ਇੱਕ ਵਾਰ ਫਿਰ ਤੋਂ ਦੇਖ ਲਓ। ਪਰ ਲਾਸਟ 'ਚ ਉਹੀ ਗੱਲ ਕਹਿਣੀ ਚਾਹੁੰਦਾ ਮੈਂ, ਤੁਸੀਂ ਆਉਂਗੇ ਇੱਥੇ ਹਰ ਇੱਕ ਜਿਹੜਾ ਸ਼ੂ ਆ ਉਹਨੂੰ ਤੁਸੀਂ ਉੱਪਰ ਥੱਲੇ ਨੀਵਾਂ ਕਰਕੇ ਘੁਮਾ ਕੇ ਪਾ ਕੇ ਟਰਾਈ ਕਰਕੇ ਦੇਖ ਸਕਦੇ ਹੋ। ਲੇਕਿਨ ਸਭ ਤੋਂ ਜ਼ਰੂਰੀ ਗੱਲ ਇਹੀ ਹੈ ਕਿ ਤੁਹਾਨੂੰ ਜਲਦੀ ਆਉਣਾ ਪੈਣਾ। ਇਹ ਮੈਂ ਗੱਲ ਤਾਂ ਕਹਿ ਰਿਹਾ ਕਿਉਂਕਿ ਲਾਸਟ ਜਦੋਂ ਅਸੀਂ ਵੀਡੀਓ ਕੀਤੀ ਆ ਤਾਂ ਦੋ ਤਿੰਨ ਦਿਨ ਦੇ ਅੰਦਰ ਬਹੁਤ ਸਾਰਾ ਸਟਾਕ ਵਿਕ ਗਿਆ ਸੀ। ਤਾਂ ਜਿੰਨੀ ਜਲਦੀ ਆਉਂਗੇ ਉਨੀ ਜਲਦੀ ਆਪਣਾ ਮਨ ਚਾਹਿਆ ਆਰਟੀਕਲ ਲੈ ਕੇ ਘਰ ਜਾ ਸਕਦੇ ਆ। ਬੱਚਿਆਂ ਦੇ ਬਹੁਤ ਸਾਰੇ ਇਹਨਾਂ ਕੋਲ ਚੁਆਇਸਸ ਹੈਗੀਆਂ, ਲੇਡੀਜ਼ ਦੀ ਬਹੁਤ ਸਾਰੀ ਚੁਆਇਸ ਆ, ਜੈਂਟਸ ਦੀ ਬਹੁਤ ਸਾਰੀ ਚੁਆਇਸ ਆ। ਹਿਤੇਸ਼ ਜੀ, ਵੀਡੀਓ ਜਿਹੜੇ ਸ਼ੇਅਰ ਕਰਕੇ ਆਉਣਗੇ ਮਾਣ ਤਾਣ ਕਰ ਦੇਈਏ।
ਬਿਲਕੁਲ ਸਪੈਸ਼ਲ ਮਾਨ ਕਰਾਂਗੇ ਜੀ।
ਚਲੋ, ਬਹੁਤ ਸ਼ੁਕਰੀਆ। ਉਮੀਦ ਕਰਦੇ ਹਾਂ ਕਿ ਜਿਵੇਂ lucky footwear ਤੁਹਾਡੀ ਨਵੇਂ ਸ਼ਹਿਰ ਦੀ ਪਹਿਲੀ ਪਸੰਦ ਬਣ ਗਿਆ, ਤੁਹਾਡਾ ਫੇਵਰੇਟ ਫੁੱਟਵੇਅਰ ਸ਼ੋਰੂਮ ਬਣ ਗਿਆ, ਇਸੇ ਤਰੀਕੇ ਹਿਤੇਸ਼ ਜੀ ਬਣਾਈ ਰੱਖਣਗੇ ਤੇ ਤੁਹਾਨੂੰ ਇਸੇ ਤਰੀਕੇ ਤੁਹਾਡਾ ਮੁਨਾਫਾ ਕਰਾ ਕੇ ਦਿੰਦੇ ਰਹਿਣਗੇ। ਬਹੁਤ ਬਹੁਤ ਸ਼ੁਕਰੀਆ।